ਨਾ ਦੂਜੇ ਦਿਨ ਹੋ ਜਾਂਦੇ ਆ, ਚਾਰ ਕਣੀਆਂ ਪੈ ਜਾਂਦੀਆਂ। ਪਰ ਮੈਨੂੰ ਤਾਂ ਨਾ ਪ੍ਰੀਤ ਦੀ ਨਹੀਂ ਸਮਝ ਲੱਗਦੀ, ਮਾੜੀ ਜੀ ਗੱਲ ਤੇ ਨਾ ਮੂੰਹ ਬਣਾ ਕੇ ਬਾਗੀ। ਜੇ ਹੱਥ ਚੱਕਦਾ ਫੇਰ ਦੱਸ ਕਿੱਡੀ ਗੱਲ ਹੋ ਗਈ ਸੀ। ਆਖਰ ਨੂੰ ਬੰਦਾ ਯਾਰ ਮਾਤਾ, ਉਹਨੂੰ ਵੀ ਤਾਂ ਦੇਖਣਾ ਚਾਹੀਦਾ ਸੀ ਪਹਿਲਾਂ, ਜਾ ਕੇ ਕੁੜੀ ਦੇ ਹੱਥ ਚੱਕਣ ਲੱਗ ਗਈ। ਜਦੋਂ ਆਪਦੇ ਤੇ ਹੱਥ ਚੱਕਿਆ ਫਿਰ ਮੂੰਹ ਬਣਾ ਕੇ ਚੱਕ ਕੇ ਪੇਕਿਆਂ ਨੂੰ ਉੱਡ ਗਈ। ਪਰ ਊਂ ਤਾਂ ਯਾਰ ਇੱਕ ਪਾਸੇ ਸਹੀ ਵੀ ਹੋਇਆ, ਐਵੇਂ ਸਾਰਾ ਦਿਨ ਮੇਰਾ ਦਿਮਾਗ ਖਾਈ ਜਾਂਦੀ ਰਹਿੰਦੀ ਸੀ ਇੱਥੇ, ਤੂੰ ਐਂ ਨਹੀਂ ਕਰਦਾ, ਤੂੰ ਉਹ ਨਹੀਂ ਕਰਦਾ, ਤੂੰ ਇਹ ਕਰਦਾ। ਵਧੀਆ ਚਾਰ ਦਿਨ ਮੇਰਾ ਵੀ ਖਹਿੜਾ ਛੁੱਟ ਜੂਗਾ ਸਮਾਂ ਜੇ ਵਗ ਗਈ। ਫੋਨ ਹੁਣ ਛੇਤੀ ਮੈਂ ਵੀ ਨਹੀਂ ਕਰਦਾ, 8-10 ਦਿਨ ਉਹਨੂੰ ਲਾਉਣ ਦੇ, ਸੁਰਤ ਟਿਕਾਣੇ ਆਉਣ ਦੇ, ਫੇਰ ਦੇਖਾਂਗੇ ਜਿਹੜਾ ਕੁਛ ਬਣਦਾ ਹੈ। ਨਾਲੇ ਉਹਦੇ ਪੇਕਿਆਂ ਨੂੰ ਵੀ ਮਾੜਾ ਜਿਹਾ ਪਤਾ ਲੱਗ ਜੇ ਵੀ ਇੱਕ ਗਲਤੀ ਇਸੇ ਦੀ ਹੁੰਦੀ ਹੈ ਤੁਹਾਡੀ ਕੁੜੀ ਦੀ ਹਰ ਵਾਰ। ਜਦੋਂ ਬੰਦਾ ਕਿੰਨਾ ਕੁ ਟਾਈਮ ਨੀਵਾਂ ਹੋ ਕੇ ਚੱਲੀ ਚੱਲੂ, ਐਵੇਂ ਬਿਨਾਂ ਗੱਲ ਤੋਂ ਹਰੇਕ ਦਾ ਗੱਲ ਤੇ ਕਲੇਸ਼ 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 ਕਲੇਸ਼। ਦੱਸ ਵੀ ਮਾਂ ਨੇ ਕਿੱਡੀ ਗਲਤੀ ਕਰਤੀ ਹੈ, ਕੁੜੀ ਨੂੰ ਰੱਖ ਲਿਆ ਉਹਨੇ। ਜੇ ਅਗਲੇ ਨੂੰ ਲੋੜ ਸੀ ਫੇਰ ਹੀ ਇੱਥੇ ਰਹਿੰਦੀ ਆ ਉਹ, ਬਾਕੀ ਸਿਰ ਕਿਰਾਏ ਤੂੰ ਮੰਗੀ ਜਾਂਦੀ ਆ, ਉਹ ਤੋਂ ਪਹਿਲਾਂ ਜਾ ਕੇ ਤੈਨੂੰ ਐਡਵਾਂਸ ਦੇ 2 ਮਹੀਨੇ ਦਾ। ਨਹੀਂ ਬਸ ਇਹਦਾ ਵੀ ਸਰੇ ਹੀ ਪਿਆ ਗਾ।
ਕੀ ਹੋ ਗਿਆ? ਬਾਹਲੀ ਖੁਸ਼ ਹੋ ਰਹੀ ਹੈ?
ਲੈ, ਖੁਸ਼ ਤਾਂ ਹੋਣਾ ਹੀ ਆ, ਖੁਸ਼ ਕਿਉਂ ਨਾ ਹੋਵਾਂ ਜਦੋਂ ਸਾਰੀ ਚੀਜ਼ ਮੇਰੇ ਕਹੇ ਮੁਤਾਬਕ ਹੀ ਹੋਈ ਜਾਂਦੀ ਆ, ਜਿਵੇਂ ਜਿਵੇਂ ਮੈਂ ਸੋਚੀ ਜਾਂਦੀ ਹਾਂ ਉਵੇਂ ਉਹ ਹੋਈ ਜਾਂਦਾ।
ਕਿਉਂ, ਹੁਣ ਇਹੋ ਜਿਹਾ ਕੀ ਹੋ ਗਿਆ ਜਿਹੜਾ ਪਹਿਲਾਂ ਨਹੀਂ ਹੋਇਆ?
ਤੁਹਾਨੂੰ ਨਹੀਂ ਪਤਾ? ਦੇਖ ਲਓ, ਤੁਹਾਡੀ ਭਰਜਾਈ ਨਾ ਮੈਨੂੰ ਘਰੋਂ ਕੱਢਣ ਨੂੰ ਫਿਰਦੀ ਸੀ, ਆਪ ਹੀ ਬਾਗੀ। ਮੈਂ ਤਾਂ ਕੁਝ ਕਿਹਾ ਵੀ ਨਹੀਂ ਪਤਾ, ਨਾਲੇ ਮੇਰੇ ਥੱਪੜ ਮਾਰਿਆ ਸੀਗਾ ਉਹਨੇ, ਵਧੀਆ ਹੋ ਗਿਆ।
ਚੱਲ ਕੋਈ ਨਹੀਂ, ਜੇ ਤੇਰੇ ਉਹਨੇ ਥੱਪੜ ਮਾਰਿਆ ਸੀ ਨਾ ਤਾਂ ਉਹਨੂੰ ਆਪਦੇ ਕੀਤੀ ਦੀ ਸਜ਼ਾ ਮਿਲ ਗਈ, ਠੀਕ ਹੈ ਨਾ? ਨਾਲੇ ਯਾਰ ਵਧੀਆ ਹੋ ਗਿਆ, ਆਪਣੇ ਰਾਹ ਦਾ ਰੋੜਾ ਆਪਦੇ ਆਪ ਹੀ ਚੱਕਿਆ ਗਿਆ। ਇਹ ਤਾਂ ਉਹ ਗੱਲ ਹੋ ਗਈ ਵੀ ਸੱਪ ਵੀ ਮਰ ਗਿਆ ਤੇ ਲਾਠੀ ਵੀ ਨਹੀਂ ਟੁੱਟੀ। ਚੱਲ ਹੁਣ ਮੇਰੀ ਗੱਲ ਸੁਣ ਲੈ, ਹੁਣ ਆਪਾਂ ਨੂੰ ਕੋਈ ਡਰ ਡੁੱਕਰ ਨਹੀਂ ਹੈਗਾ।
ਹਾਂਜੀ।
ਪਹਿਲਾਂ ਤਾਂ ਸਗੋਂ ਆਪਾਂ ਨੂੰ ਧਮਕੀਆਂ ਦੇਈ ਜਾਂਦੀ ਸੀਗੀ, ਮੈਂ ਆਹ ਕਰ ਦੂੰ, ਮੈਂ ਘਰੇ ਦੱਸ ਦੂੰ, ਮੈਂ ਫਲਾਨਾ ਕਰ ਧਿਕੜਾ ਕਰ ਦੂੰ, ਮੇਰੇ ਕੋਲ ਤੁਹਾਡੀ ਵੀਡੀਓ ਹੈ।
ਹੂੰ।
ਹੁਣ ਬਣਾ ਲੈ ਜਿਹੜੀਆਂ ਵੀਡੀਓ ਬਣਾਉਣੀਆਂ ਨੇ।
ਨਾ ਨਾ, ਉਸ ਦਿਨ ਆਪਾਂ ਜਦੋਂ ਕੋਠੇ ਤੇ ਖੜੇ ਸੀ, ਆਪਾਂ ਸਿੰਪਲ ਗੱਲ ਹੀ ਕਰ ਰਹੇ ਸੀ। ਦੇਖੋ ਕਦੇ ਵੀਡੀਓ ਬਣਾਉਂਦੀ ਸੀ, ਵੀਡੀਓ ਬਣੀ ਨਹੀਂ ਹੈਗੀ, ਨਹੀਂ ਉਹ ਆਪਣਾ ਜਲੂਸ ਕਢਾ ਦਿੰਦੀ ਘਰੇ।
ਉਹ ਚੱਲ ਕੋਈ ਨਹੀਂ, ਵਧੀਆ ਹੋ ਗਿਆ ਜਿਹੜਾ ਕੁਛ ਹੋ ਗਿਆ। ਨਾਲੇ ਮੇਰੀ ਗੱਲ ਸੁਣ, ਤੂੰ ਸੈਂਟਰ ਜਾਂਦੀ ਨਹੀਂ ਅੱਜ?
ਨਹੀਂ, ਅੱਜ ਮੈਂ ਜਾਂਦੀ ਨਹੀਂ ਹੈਗੀ ਸੈਂਟਰ, ਅੱਜ ਮੈਂ ਘਰੇ ਹੀ ਆ। ਮੈਂ ਯਾਰ ਥੱਕੀ ਬਾਹਲੀ ਪਈ ਸੀ, ਮੈਂ ਤਾਂ ਕਰਕੇ ਮੈਂ ਛੁੱਟੀ ਲੈ ਲਈ।
ਅੱਛਾ।
ਹੋਰ ਫਿਰ ਹੋਰ ਤਾਂ ਕੋਈ ਹੈ ਨਹੀਂ ਬਈ ਹੁਣ ਕਮਾਈ ਦਾ ਸਾਧਨ ਦੀਪ, ਫਿਰ ਮੈਂ ਹੁਣ ਕੀ ਕਰਾਂ, ਇਕੱਲੀ ਜਾਣੀ ਆ, ਮੈਨੂੰ ਔਖਾ ਹੋ ਜਾਂਦਾ ਗਾ। ਤੁਸੀਂ ਤਾਂ ਹੁਣ ਮੈਨੂੰ ਕੋਈ ਪੈਸਾ ਟਕਾ ਲਿਆ ਕੇ ਦਿੰਦੇ ਨਹੀਂ ਹੈਗੇ।
ਓਏ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦਾ ਸੀ, ਜੇ ਅੱਜ ਤੂੰ ਫਰੀ ਐ ਤਾਂ ਮੈਂ ਤੈਨੂੰ ਘੁਮਾ ਘਮੂ ਲਿਆਉਂਦਾ, ਸਿਨੇਮੇ 'ਚ ਵਗ ਚੱਲਦੇ ਹਾਂ, ਫਿਲਮ ਦੇਖ ਆਉਂਦੇ ਹਾਂ ਆਪਾਂ।
ਨਾ ਨਾ, ਮੈਂ ਨਹੀਂ ਜਾਣਾ ਹੈਗਾ ਕਿਤੇ, ਠੀਕ ਹੈ? ਐਵੇਂ ਜੇ ਕਿਸੇ ਨੂੰ ਦੇਖ ਲਿਆ ਨਾ ਆਪਾਂ ਨੂੰ, ਐਵੇਂ ਆਂਢ ਗੁਆਂਢ 'ਚ ਗੱਲਾਂ ਹੋ ਜਾਣਗੀਆਂ। ਮੈਂ ਹਜੇ ਜਾਂਦੀ ਨਹੀਂ, ਜਿੰਨਾ ਟਾਈਮ ਤੁਹਾਡੇ ਘਰੇ ਨਹੀਂ ਗੱਲ ਹੁੰਦੀ ਉਹਨਾਂ ਟਾਈਮ ਨਹੀਂ ਮੈਂ ਤੇਰੇ ਨਾਲ ਕਿਤੇ ਜਾਂਦੀ, ਮੈਂ ਤਾਂ ਇਕੱਲੀ ਹੋ ਜਾਊਂਗੀ।
ਉਹ ਯਾਰ ਦੇਖਣ ਨੂੰ ਆਪਾਂ ਨੂੰ ਕਿਹੜਾ ਕਿਸੇ ਦਾ ਡਰ ਹੈ, ਜੇ ਕੋਈ ਦੇਖਦਾ ਦੇਖ ਲੈਣ ਦੇ, ਹੁਣ ਤਾਂ ਆਪਾਂ ਹਸਬੈਂਡ ਵਾਈਫ ਆ ਨਾਲੇ।
ਹਸਬੈਂਡ ਵਾਈਫ ਆ ਯਾਰ, ਉਹ ਸਿਰਫ ਆਪਾਂ ਨੂੰ ਪਤਾ ਵੀ ਹਸਬੈਂਡ ਵਾਈਫ ਆ, ਠੀਕ ਹੈ? ਆ ਘਰਦਿਆਂ ਨੂੰ ਤਾਂ ਨਹੀਂ ਪਤਾ ਹੈਗਾ, ਨਾ ਤੇਰੇ ਭਰਾ ਨੂੰ ਪਤਾ ਤੇ ਨਾ ਤੇਰੀ ਬੇਬੇ ਨੂੰ ਪਤਾ।
ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਹੌਲੀ ਹੌਲੀ ਆਪੇ ਪਤਾ ਲੱਗ ਜੂਗਾ। ਆ ਭਾਬੀ ਬਾਗੀ ਨਾ ਹੋਣਾ, ਚੱਲ ਜੇ ਮੈਂ ਬਾਈ ਨਾਲ ਗੱਲ ਕਰ ਲੂੰਗਾ, ਨਾਲੇ ਹੌਲੀ ਹੌਲੀ ਬਾਈ ਆਪੇ।
ਉਹ ਪਤਾ ਮੈਨੂੰ ਯਾਰ ਤੇਰਾ ਗੱਲ ਕਰਨ ਵਾਲਾ ਵੀ ਤੂੰ ਕਿੰਨੀ ਕੁ ਗੱਲ ਕਰਦਾ ਕਿਸੇ ਨਾਲ।
ਓਏ ਚੱਲ ਕੋਈ ਨਹੀਂ ਯਾਰ, ਉਹ ਪਤਾ ਕੀ ਗੱਲ ਆ, ਮੈਨੂੰ ਐਂ ਹੋ ਜਾਂਦਾ ਗਾ ਵੀ ਯਾਰ ਇਹ ਐਂ ਸੋਚਣਗੇ ਵੀ ਚੱਲ ਇੱਕ ਇੱਕ ਤਾਂ ਸਾਡੇ ਮੁੰਡਾ ਸੀਗਾ, ਅਸੀਂ ਵਧੀਆ ਦਾ ਵਿਆਹ ਕਰਨਾ ਸੀ ਗੱਜ ਵੱਜ ਕੇ, ਵੀ ਇਹਨੇ ਹੋਰ ਹੀ ਚੰਨ ਚੜ੍ਹਾ ਤਾ, ਵੀ ਸਾਡੇ ਤਾਂ ਇਹਨੇ ਰੀਝਾਂ ਸੁਪਨੇ ਸਾਰੇ ਮਾਰਤੇ। ਉਹ ਮੈਂ ਤਾਂ ਨਹੀਂ ਦੱਸਦਾ ਹੈਗਾ ਬੇਬੇ ਨੂੰ, ਹੋਰ ਤਾਂ ਗੱਲ ਕੋਈ ਨਹੀਂ ਹੈਗੀ। ਵਿਆਹ ਤਾਂ ਇੱਕ ਨਾ ਇੱਕ ਦਿਨ ਕਰਾਉਣਾ ਹੀ ਸੀਗਾ, ਕਿਸੇ ਹੋਰ ਨਾਲ ਵੀ ਕਰਾਉਣਾ ਸੀ, ਤੇਰੇ ਨਾਲ ਵੀ ਕਰਾਉਣਾ ਸੀਗਾ।
ਚੱਲ ਤੇਰੀ ਮਰਜ਼ੀ ਹੈ ਯਾਰ, ਜਿਵੇਂ ਮਰਜ਼ੀ ਕਰ ਲਈ, ਠੀਕ ਹੈ। ਪਰ ਮੈਨੂੰ ਤਾਂ ਇੱਕ ਗੱਲ ਦੀ ਖੁਸ਼ੀ ਆ ਵੀ ਉਹ ਆਪਦੇ ਆਪ ਹੀ ਵਗ ਗਈ, ਨਹੀਂ ਤਾਂ ਬਲੈਕਮੇਲ ਹੀ ਕਰਦੀ ਰਹਿੰਦੀ ਸੀ ਸਾਰਾ ਦਿਨ।
ਓਏ
ਮੈਨੂੰ ਪਤਾ ਕੀ ਕਹਿੰਦੀ ਸੀ ਕਿ ਘਰ ਦਾ ਸਾਰਾ ਕੰਮ ਕਰਾ ਕੇ ਜਾ ਕਰ। ਉਹਦੇ ਕਰਕੇ ਮੇਰੀ 8:15 ਵਾਲੀ ਬੱਸ ਵੀ ਲੰਘ ਜਾਂਦੀ ਸੀ ਤੇ ਮੈਂ ਐਡੀ ਦੂਰ ਤੁਰ ਕੇ ਜਾਂਦੀ ਸੀ।
ਓਏ ਖੁਸ਼ੀ ਤਾਂ ਮੈਨੂੰ ਵੀ ਹੈਗੀ ਆ ਵੀ ਚੱਲ ਬਾਕੀ, ਪਰ ਯਾਰ ਮੈਂ ਸੋਚਦਾ ਵੀ ਬਾਈ ਦਾ ਔਖਾ ਹੋ ਜਾਊਗਾ ਹੁਣ ਉਹ।
ਉਹ ਬਾਈ ਦਾ ਕਿਤੇ ਨਹੀਂ ਔਖਾ ਹੁੰਦਾ ਹੈਗਾ।
ਓਏ ਯਾਰ ਤੂੰ ਗੱਲ ਨਹੀਂ ਸਮਝਦੀ ਕੋਮਲ, ਹੁਣ ਨਾ ਤਾਂ ਉਹ ਵਿਚਾਰਾ ਉੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ, ਨਾ ਉਹ ਹੋਰ ਕਰਾਉਣ ਜੋਗਰਾ, ਹੁਣ ਉਹ ਜਾਊ ਤਾਂ ਜਾਊ ਕਿੱਧਰ? ਐਵੇਂ ਹੀ ਲੱਗਦਾ ਬੰਦੇ ਨੂੰ ਨਾ ਬੁੜੀ ਬਿਨਾਂ ਬਹੁਤ ਔਖਾ ਹੋ ਜਾਂਦਾ, ਕਿਉਂਕਿ ਬੰਦੇ ਦਾ ਕੰਮ ਹੁੰਦਾ ਸਾਰਾ ਦਿਨ ਬਾਹਰੋਂ ਲਿਆਉਣਾ ਕਮਾਉਣਾ, ਅਤੇ ਬੁੜੀ ਦਾ ਕੰਮ ਹੁੰਦਾ ਘਰੇ ਖਾਣਾ ਪੀਣਾ ਰੋਟੀ ਟੁੱਕ ਬਣਾਉਣਾ, ਬੁੜੀ ਦਾ ਇਹ ਕੰਮ ਹੁੰਦਾ ਗਾ।
ਤੁਸੀਂ ਮੇਰੀ ਗੱਲ ਸੁਣੋ।
ਐਂ ਯਾਰ ਬੰਦੇ ਨੂੰ ਥੋੜ੍ਹਾ ਝਟਕਾ ਤਾਂ ਲੱਗਦਾ ਹੀ ਹੈਗਾ।
ਝਟਕੇ ਵਾਲੀ ਗੱਲ ਤਾਂ ਹੈਗੀ ਆ, ਪਰ ਉਹਨੇ ਆ ਜਾਣਾ ਯਾਰ, 4-5 ਦਿਨਾਂ ਚ ਆ ਜਾਣਾ ਉਹਨੇ। ਕੋਈ ਇਹੋ ਜਿਹੀ ਗੱਲ ਨਹੀਂ, ਐਡੀ ਵੱਡੀ ਗੱਲ ਵੀ ਨਹੀਂ ਹੋਈ ਹੈਗੀ ਵੀ ਉਹ ਉੱਥੇ ਹੀ ਜਾ ਕੇ ਬਹਿ ਜੇ।
ਓਏ ਓਏ ਮੈਨੂੰ ਪਤਾ ਉਹਨੇ ਨਹੀਂ ਆਉਣਾ ਹੈਗਾ। ਪਹਿਲਾਂ ਵੀ ਨਾ ਇੱਕ ਦੋ ਵਾਰੀ ਬਾਈ ਨਾਲ ਲੜਾਈ ਜਿਹੀ ਹੋ ਗਈ ਸੀਗੀ, ਉਦੋਂ ਵੀ ਉਹ ਲੜ ਕੇ ਵਗ ਗਈ ਸੀ। ਤੈਨੂੰ ਪਤਾ ਉਦੋਂ ਅਸੀਂ ਉਹਨੂੰ ਮਸਾਂ ਲੈ ਕੇ ਸੀ ਪੰਚਾਇਤਾਂ ਰਾਹੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਵੀ ਤੁਸੀਂ ਤੋਰ ਦਿਓ, ਚੱਲ ਕੋਈ ਗੱਲ ਨਹੀਂ। ਨਾਲੇ ਬਾਈ ਦੀ ਕੋਈ ਗਲਤੀ ਵੀ ਨਹੀਂ ਸੀ, ਗਲਤੀ ਵੀ ਉਹਦੀ ਸੀਗੀ। ਉਹਦੇ ਮਾਂ ਪਿਓ ਵੀ ਇਹੋ ਜਿਹੇ ਨੇ, ਉਹ ਤਾਂ ਉਸ ਨੂੰ ਸਹੀ ਕਹਿੰਦੇ ਨੇ ਚਾਹੇ ਉਹ ਲੱਖ ਮਾੜੀ ਹੋਵੇ।
ਹਾਂ ਠੀਕ ਹੈ ਬਈ, ਮਾਂ ਪਿਓ ਤਾਂ ਫਿਰ ਉਸੇ ਦਾ ਹੀ ਸਾਥ ਦਿੰਦਾ ਹੁੰਦਾ। ਆ ਬੇਬੇ ਆ ਗਈ, ਬਖਸ਼ੋ ਤੁਸੀਂ।
ਚੱਲ। ਚੱਲ ਮੈਂ ਜਾਂਦਾ।
ਇੰਨੀ ਗਰਮੀ ਆ, ਦੋ ਪੁੱਤ ਨੇ, ਦੇਖ ਲੈ ਇਹ ਮੁੰਡਿਆਂ ਨੂੰ ਨਾ, ਜੇ ਉੱਥੇ ਅੱਡੇ ਤੋਂ ਫੋਨ ਕਰਦੇ ਆ ਜਮਾਂ ਨਹੀਂ ਆ ਕੇ ਲੈ ਜਾਂਦੇ। ਜੇ ਜਾਣਾ ਬਹੂਆਂ ਨੇ ਮਿੰਟ 'ਚ ਮੋਟਰਸਾਈਕਲ ਲੈ ਕੇ ਮਿੰਟ 'ਚ ਚੜਾ ਲਿਆਉਂਦੇ, ਤੇ ਮੇਰੇ ਵੇਲੇ ਇਹਨਾਂ ਕੋਲ ਮੋਟਰਸਾਈਕਲ ਦਾ ਟਾਈਮ ਹੀ ਨਹੀਂ ਹੈਗਾ। ਓਹੋ, ਬਾਹਲੀ ਗਰਮੀ ਹੈ। ਹਾਏ, ਪਤਾ ਨਹੀਂ ਘਰੇ ਕੋਈ ਵੀ ਨਹੀਂ ਦੀਂਦਾ ਹੈਗਾ। ਹੈ ਨਹੀਂ ਜਾ ਕੇ ਵੀ ਅਸੀਂ ਅੱਡੇ ਤੋਂ ਚੜਾ ਲਿਆਈਏ। ਉਹ ਹੱਥਾਂ ਦੇ ਇੰਨੇ ਗੋਡੇ ਦੁਖਦੇ ਆ ਨਾ। ਮੈਂ ਤੜਕੇ ਫੋਨ ਕਰਿਆ ਮੁੰਡੇ ਨੂੰ, ਮੈਂ ਕਿਹਾ ਮੈਨੂੰ ਚੜਾ ਦੇ ਭਈ ਆਹ ਟਾਈਮ ਬੱਸ ਆਊਗੀ ਤੇ ਉਹਤੇ ਆ ਜਾਊਂਗੀ ਮੈਂ। ਪਤਾ ਨਹੀਂ ਘਰੇ ਦੀ ਨੀ। ਪ੍ਰੀਤ, ਪ੍ਰੀਤ ਕੁੜ ਕਿੱਧਰ ਵਗ ਗਈ? ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਂ। ਲੈ ਦੀਂਦੀ ਨਹੀਂ ਹੈਗੀ, ਪਤਾ ਨਹੀਂ ਚੰਗੇ ਅਸੀਂ ਉਸੀ ਛੱਡ ਲਿਆ ਹੋਊਗਾ, ਮਾਂ ਦੇ ਅੰਦਰ ਵੜ ਗਈ ਹੋਣੀ ਆ।
ਆ ਗਈ ਮਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਏ ਹਾਏ, ਕਿੱਧਰ ਵਗ ਗਈ ਪ੍ਰੀਤ? ਮੈਂ ਤਾਂ ਪਾਣੀ ਮੰਗੀ ਜਾਂਦੀ, ਮੈਂ ਤਾਂ ਮੂੰਹ ਸੁੱਕ ਗਿਆ ਆਉਂਦੀ ਦਾ।
ਪ੍ਰੀਤ, ਤੂੰ ਬੈਠ, ਮੈਂ ਲਿਆ ਕੇ ਦਿੰਦਾ ਪਾਣੀ ਤੈਨੂੰ।
ਲਿਆ ਪਾਣੀ ਦੀ ਘੁੱਟ। ਓਹੋ, ਪ੍ਰੀਤ ਕਿੱਧਰ ਵਾਗੀ ਕਿ ਨਾ ਇਹਨੂੰ ਜਾਂਦੀ ਹੈ?
ਲੈ ਮਾਂ ਪਾਣੀ। ਨਾ ਨਾ ਨਾ, ਉਹਦੀ ਤਾਂ ਕਾਹਨੂੰ ਆ।
ਹਾਂ।
ਪ੍ਰੀਤ ਉਹਦੇ ਪੇਕੇ ਵਗ ਗਈ।
ਪੇਕੇ ਵਾਗੀ?
ਹਾਂ।
ਨਾ ਉਹਨੂੰ ਐ ਨਹੀਂ ਨਾ ਸੀਗਾ ਵੀ ਮੇਰੀ ਮੰਮੀ ਹੈ ਨਹੀਂ ਘਰੇ ਤੇ ਵੀ ਮੇਰੀ ਭੂਆ ਕੋਲੇ ਗਈ ਹੈਗੀ ਤੇ ਪੇਕੀ ਕੀ ਕਰਨ ਵਾਗੀ? ਕਿ ਕੋਈ ਬਿਮਾਰ ਬਮੂਰ ਹੋ ਗਿਆ?
ਬਸ ਕੋਈ ਬਿਮਾਰ ਮੂਰ ਨਹੀਂ ਹੋਇਆ, ਉਹ ਤਾਂ ਆਕੜ ਕੇ ਗਈ ਹੈ।
ਹਾਂ। ਆਕੜ ਕੇ? ਕਿਉਂ, ਕਿਹਦੇ ਨਾਲ?
ਹਾਂ।
ਤੇਰੇ ਨਾਲ?
ਆਹੋ, ਮੇਰੇ ਨਾਲ।
ਹਾਂ।
ਜਿਹੜੀ ਉਹ ਕੁੜੀ ਰੱਖੀ ਆਪਾਂ ਕਿਰਾਏਦਾਰ, ਉਹਦੇ ਨਾਲ ਲੜ ਪਈ ਸੀਗੀ ਕਿਰਾਏ ਪਿੱਛੇ।
ਹਾਂ। ਹਾਂ। ਅੱਛਾ।
ਮੈਨੂੰ ਤਾਂ ਪਹਿਲਾਂ ਇਹਨੇ ਝੂਠ ਬੋਲਤਾ, ਕਹਿੰਦੀ ਹੈ ਕਿ ਮੈਨੂੰ ਕਿਰਾਇਆ ਦਿੱਤਾ ਨਹੀਂਗਾ।
ਹੂੰ।
ਉਹ ਕੁੜੀ ਨੇ ਮੈਨੂੰ ਕਿਹਾ ਸੀ, ਕਹਿੰਦੀ ਵੀ 2 ਮਹੀਨਿਆਂ ਦਾ ਬਈ ਮੈਂ ਕਿਰਾਇਆ ਦੇ ਰੱਖਿਆ ਪਹਿਲਾਂ।
ਹੂੰ।
ਜਦੋਂ ਮੈਂ ਇਹਨੂੰ ਪੁੱਛਿਆ, ਇਹ ਕਹਿੰਦੀ ਕਿਰਾਇਆ ਦਿੱਤਾ ਨਹੀਂ। ਜਦੋਂ ਮੈਂ ਕੁੜੀ ਕੋਲ ਗਿਆ, ਕੁੜੀ ਕਹਿੰਦੀ ਵੀ ਮੈਂ ਤਾਂ ਪਹਿਲਾਂ ਹੀ 2 ਮਹੀਨੇ ਜਿਹੜੇ ਪੂਰੇ ਹੋਏ ਸੀ, ਮੈਂ ਤਾਂ ਪਹਿਲਾਂ ਦੇਤਾ ਸੀ, ਕੱਲਾ 1 ਮਹੀਨੇ ਦਾ ਰਹਿੰਦਾ ਮੇਰਾ ਤਾਂ।
ਅੱਛਾ। ਹਾਂ।
ਤੇ ਇਦੋਂ ਬਾਅਦ ਚੋਂ ਕੁੜੀ ਨਾਲ ਹੱਥੋਂ ਪਾਈ ਹੋ ਗਈ, ਉਹਦੇ ਮਾਰਨ ਮੂਰਨ ਲੱਗੀ।
ਹੂੰ।
ਫਿਰ ਮੌਕੇ ਤੇ ਮੈਂ ਪਹੁੰਚ ਗਿਆ, ਫਿਰ ਮੇਰੇ ਤੋਂ ਚੱਕਿਆ ਗਿਆ ਹੱਥ ਫਿਰ ਉਹਦੇ ਤੇ। ਬਸ ਇਸੇ ਗੱਲ ਤੇ ਆਕੜ ਕੇ ਪੇਕੇ ਵਗ ਗਈ।
ਵੇ ਪੁੱਤ, ਤੇਰਾ ਜਾਂਦੀ ਨੂੰ ਰੋਕ ਲੈਂਦਾ, ਤੈਨੂੰ ਪਤਾ ਹੀ ਹੈ।
ਓਏ ਰੁੱਕ, ਤੈਨੂੰ ਕੀ ਲੱਗਦਾ ਹੈਗਾ ਮਾਂ ਵੀ ਮੈਂ ਰੋਕਿਆ ਨਹੀਂ ਹੋਣਾਗਾ? ਮੈਂ ਕੀ ਕੋਈ ਉਹਨੂੰ ਭੇਜ ਕੇ ਰਾਜੀ ਸੀਗਾ?
ਉਹਨੂੰ ਐ ਕਹਿਣ ਦਾ ਕਿਰਾ ਭਾਵਾਂ ਦੀ ਮੂਹਰੇ ਹੱਥ ਮੰਨ ਲੈਣਾ, ਕਹਿੰਦਾ ਇਹ ਮੰਮੀ ਨੂੰ ਘਰੇ ਆ ਜਾਣ ਦੇ। ਫਿਰ
ਓਏ ਉਹ ਤਾਂ ਐਂ ਕਹਿ ਕੇ ਗਈ ਹੈ, ਕਹਿੰਦੀ ਜਾਂ ਤਾਂ ਹੁਣ ਇਸ ਘਰੇ ਕੁੜੀ ਰਹੂਗੀ ਜਾਂ ਮੈਂ ਰਹੂੰਗੀ।
ਕੁੜੀ ਕੀ ਕਹਿੰਦੀ ਸੀ ਵਿਚਾਰੀ? ਉਹ ਕੁਛ ਕਹਿੰਦੀ ਐ?
ਗੱਲ ਤਾਂ ਉਹੀ ਹੈਗੀ ਨਾ ਵੀ ਉਹ ਕੁੜੀ ਨਾਲ, ਕਿਰਾਏਦਾਰ ਨਾਲ ਤੇਰਾ ਕੀ ਮੁਕਾਬਲਾ? ਆਪਾਂ ਯਾਰ ਮਕਾਨ ਦੇ ਮਾਲਕ ਹੈਗੇ, ਉਹ ਕਿਰਾਏਦਾਰ ਨਹੀਂ। ਅਗਲੀ ਨੇ ਕਿਰਾਇਆ ਦਿੱਤਾ ਹੈਗਾ, ਰਹੀ ਜਾਂਦੀ ਹੈਗੀ।
ਰਹੀ ਜਾਂਦੀ ਐ।
ਉਹਦੇ ਨਾਲ ਤੇਰੀ ਕਾਹਦੀ ਜਿੱਦ ਹੈਗੀ?
ਵੇ ਪੁੱਤ, ਅਸਲ ਤਾਂ ਨਾ ਮੇਰੇ ਕੋਈ ਗਲਤੀ ਐ। ਮੈਨੂੰ ਤਾਂ ਜੇ ਐਂ ਪਤਾ ਹੁੰਦਾ, ਮੈਂ ਤਾਂ ਇਹਨੂੰ ਘਰੇ ਰੱਖਦੀ ਨਹੀਂ ਸੀ ਇਹ ਕੁੜੀ ਨੂੰ, ਮੈਂ ਤਾਂ ਆਪਦਾ ਘਰ ਪੱਟਿਆ ਗਿਆ।
ਉਹ ਕੋਈ ਨਾ ਮਾਂ, ਉਹਦੀ ਵੀ ਮਾੜੀ ਜਿਹੀ ਸੁਰਤ ਟਿਕਾਣੇ ਆ ਜਾਊਗੀ ਜੋ 4 ਦਿਨ ਉਹਦੇ ਪੇਕੇ ਲਾਏ ਉਹਨੇ।
ਉਹੀ ਗੱਲ ਬਸ।
ਤੂੰ ਵੀ ਐਵੇਂ ਬਾਹਲੀ ਉਹਦੀ ਮਹਿਤ ਜੀ ਨਾ ਕਰਿਆ ਕਰ। ਹਰੇਕ ਵਾਰ ਹੁੰਦੀ ਤਾਂ ਗਲਤ ਉਹ ਆਪ ਹੀ ਹੈਗੀ, ਬਣਾ ਦੂਜਿਆਂ ਨੂੰ ਦਿੰਦੀ ਹੈ।
ਵੇ ਪੁੱਤ, ਫਿਰ ਹੁਣ ਰੋਟੀ ਖਾਣੀ ਐ, ਟਾਈਮ ਪਾਸ ਕਰਨਾ ਹੈ।
ਉਹ ਜੇ ਰੋਟੀ ਖਾਣੀ ਹੈਗੀ, ਸਾਰਾ ਦਿਨ ਲੜ ਕੇ ਤਾਂ ਨਹੀਂ ਖਾਣੀ ਹੈਗੀ। ਆਪਦੇ ਆਪ ਵੀ ਉਹਨੂੰ ਚਾਹੀਦਾ ਸੀ। ਉਹ ਕੀ ਸੋਚ ਨਹੀਂ ਸਕਦੀ ਸੀ ਵੀ ਜਦੋਂ ਮਾਂ ਇੱਥੇ ਇਹ ਨਹੀਂ ਵੀ ਮੈਂ ਆਪਦੇ ਪੇਕਿਆਂ ਨੂੰ ਜਾਈ ਜਾਂਦੀ ਹੈਗੀ, ਘਰੋਂ ਕੌਣ ਪਕਾ ਕੇ ਦੇਊ ਮਗਰੋਂ ਰੋਟੀ ਇਹਨੂੰ? ਉਹਨੇ ਨੀ ਜਦੋਂ ਸੋਚਿਆ, ਫਿਰ ਤੂੰ ਕਾਹਦੇ ਵਾਸਤੇ ਸੋਚਦੀ ਆਂ?
ਸੋਚ ਖੜੀ ਹੋ ਗਈ ਲੈ।
ਉਹ ਉਹਦੇ ਆਉਣ ਤੋਂ ਪਹਿਲਾਂ ਕਿਹੜਾ ਆਪਾਂ ਕਰਦੇ ਨਹੀਂ ਸੀਗੇ?
ਕਰ ਲਾ।
ਪਹਿਲਾਂ ਵੀ ਤਾਂ ਆਪ ਹੀ ਪਕਾ ਕੇ ਖਾਂਦੇ ਸੀਗੇ।
ਵੇ ਪੁੱਤ, ਫੇਰ ਵੀ ਅਗਲਾ ਐ ਕਹਿ ਦੂ, ਜੇ ਕਿਸੇ ਭੈਣ ਭਾਈ ਨੂੰ ਪਤਾ ਲੱਗ ਗਿਆ, ਅਗਲਾ ਕਹਿ ਦੂ ਸੱਸ ਵੀ ਘਰੇ ਨਹੀਂ ਸੀ ਪਹਿਲਾਂ, ਖਬਰ ਸੱਸ ਹੀ ਲੜ ਕੇ ਗਈ ਹੋਈ, ਮਗਰੋਂ ਬਾਗੀ।
ਤੇ ਉਹਦੇ ਪੇਕਿਆਂ ਨੂੰ ਚਾਹੀਦਾ ਨਹੀਂ ਸੀਗਾ ਵੀ ਅਸੀਂ ਨਾਲ ਦੀ ਨਾਲ ਇਹਨੂੰ ਪੁੱਠੇ ਪੈਰੀ ਮੋੜ ਗਏ ਇੱਥੋਂ?
ਉਹਨਾਂ ਨੇ ਫੋਨ ਫਾਨ ਲਾਇਆ ਨੀ?
ਕਿਸੇ ਨੇ ਫੋਨ ਨਹੀਂ ਲਾਇਆ ਹੈਗਾ। ਸਾਰੇ ਇੱਕੋ ਜਿਹੇ ਹੈਗੇ।
ਤੂੰ ਲਾ ਕੇ ਦੇਖ ਲੈਂਦਾ।
ਉਹ ਤੈਨੂੰ ਕੀ ਪਤਾ ਮਾਂ, ਮੇਰੇ ਸਾਲੇ ਸਾਰੇ ਇੱਕੋ ਜਿਹੇ ਹੈਗੇ। ਉਹ ਕੋਈ ਫੋਨ ਨਹੀਂ ਲਾਉਂਦਾ, ਉਹ ਤਾਂ ਆਪ ਆਪਦੀ ਕੁੜੀ ਦੀ ਮਿਹਨਤ ਕਰਦੇ ਆ। ਕੋਈ ਨਾ, ਮੈਂ ਵੀ ਦੇਖਦਾ ਕਿੰਨੇ ਕੁ ਦਿਨ ਰੱਖਦੇ ਉਹਨੂੰ ਉੱਥੇ। ਜਦੋਂ ਸੁਰਤ ਟਿਕਾਣੇ ਆ ਗਈ ਨਾ, 10 ਦਿਨ ਲਾਏ ਉੱਥੇ, ਜਦੋਂ ਬਾਤ ਨਾ ਕਿਸੇ ਨੇ ਪੁੱਛੀ, ਫਿਰ ਆਪ ਹੀ ਭੱਜੂਗੀ ਇੱਧਰ ਨੂੰ।
ਫਿਰ ਹੁਣ ਕੀ ਹੱਲ ਹੈ?
ਕੋਈ ਹੱਲ ਨਹੀਂ ਹੈਗਾ। ਤੈਨੂੰ ਮੈਂ ਸਮਝਾ ਦਿੰਦਾ, ਤੂੰ ਨਹੀਂ ਉਹਨੂੰ ਫੋਨ ਫੋਨ ਲਾਉਣਾ ਗਾ।
ਫਿਰ ਮੇਰੇ ਤੇ ਨਾ ਗੱਲ ਆ ਜੇ ਆਖਣਗੇ।
ਤੇਰੇ ਤੇ ਕਾਹਦੀ ਗੱਲ ਆ? ਤੂੰ ਕੀ ਘਰੇ ਸੀਗੀ ਜਦੋਂ ਲੜ ਕੇ ਗਈ ਹੈਗੀ?
ਕਰਾਂ ਵੀ ਹੈਗਾ। ਫਿਰ ਕਿਤੇ ਐ ਨਾ ਨਾ ਕਹਦੇ ਵੀ ਮੇਰੀ ਸੱਸ ਕਨੀ ਮੈਨੂੰ ਘਰੋਂ ਕੱਢ ਕੇ ਰਾਜੀ ਆ, ਮੈਨੂੰ ਮਗਰ ਫੋਨ ਨਹੀਂ ਲਾਇਆ।
ਉਹਨੂੰ ਚਾਹੀਦਾ ਨਹੀਂਗਾ ਵੀ ਮੈਂ ਆਪਦੀ ਸੱਸ ਨੂੰ ਫੋਨ ਲਾਵਾਂ ਵੀ ਮੇਰੇ ਨਾਲ ਆਹ ਕੁਛ ਹੋਇਆ ਹੈਗਾ ਜਾਂ ਅਸੀਂ ਲੜੇ ਹੈਗੇ। ਉਹ ਅੱਛਾ, ਉਹ ਸਹੀ ਹੈਗੀ, ਆਪਾਂ ਗਲਤ ਹੈਗੇ ਹੈਂ।
ਚੱਲ ਪੁੱਤ, ਫਿਰ ਇੱਕ ਨੂੰ ਤਾਂ ਨੀਵਾਂ ਹੋਣਾ ਪੈਂਦਾ ਹੈ।
ਉਹ ਕੋਈ ਨਾ ਮਾਂ, ਗਲਤੀ ਵੀ ਜਿਹੜਾ ਕਰਦਾ ਹੈਗਾ ਨੀਵਾਂ ਵੀ ਉਸੇ ਨੂੰ ਹੋਣਾ ਪੈਂਦਾ ਹੁੰਦਾ। ਜਾਂ ਦੂਜਾ ਬੰਦਾ ਵਾਰੀ ਵਾਰੀ ਨੀਵਾਂ ਹੋਈ ਜਾਵੇ ਨਾ, ਫਿਰ ਸਿਰ ਤੇ ਚੜ ਜਾਂਦਾ ਦੂਜਾ ਬੰਦਾ।
ਮੈਨੂੰ ਬਾਈ ਨਹੀਂ ਪਤਾ ਸੀ, ਜਿੱਦੇ ਉਹ ਕੁੜੀ ਆਈ ਸੀ ਨਾ, ਉਹ ਤਾਂ ਉਦੋਂ ਹੀ ਲੱਗ ਗਈ ਸੀ ਕਿਚਰ ਵਿਚਰ ਗਈਆਂ ਤਾਂ ਕਰਨ। ਅਸਲ ਬਸ ਮੇਰੇ 'ਚ ਹੀ ਗਲਤੀ ਰਹੀ। ਨਾਲੇ ਜਵਾਕੜੀ ਤੜਕੇ ਜਾਂਦੀ ਐ, ਆਥਣੇ ਆਉਂਦੀ ਐ, ਉਹਦਾ ਕੀ ਖਰਚਾ ਸੀ? ਕਿਰਾਇਆ ਮਿਲੀ ਜਾਂਦਾ ਸੀ। ਮੈਂ ਤਾਂ ਹੁਣ ਕਿਰਾਇਆ ਵੀ ਆਪ ਫੜ ਲੈਂਦੀ, ਮੈਂ ਤਾਂ ਕਿਰਾਏ ਬਾਰੇ ਵੀ ਨਹੀਂ ਬੋਲੀ ਵੀ ਚੱਲ ਆਪਦੇ ਘਰੇ ਲੜਾਈ ਨਾ ਪਵੇ। ਨਾਲੇ ਉਹੀ ਗੱਲ ਹੋ ਗਈ, ਡਰ ਮੂਹਰੇ ਡਰ ਆ ਗਿਆ।
ਕੋਈ ਨਾ ਮਾਂ, ਤੂੰ ਪੀ ਲਾ ਪਾਣੀ ਪੂਣੀ, ਕਰ ਲੈ ਆਰਾਮ। ਹੁਣ ਤਾਂ ਪ੍ਰੀਤ ਨੂੰ ਵੀ ਕਈ ਦਿਨ ਹੋ ਗਏ ਇੱਥੇ ਗਈ ਨੂੰ, ਨਾ ਉਹਨੇ ਫੋਨ ਫੋਨ ਕਰਿਆ, ਇਹਨੇ ਤਾਂ ਜਮੀ ਸ਼ਰਮ ਲਾ ਲਈ ਆਪਦੇ ਵੱਲੋਂ ਤਾਂ। ਨਾ ਉਹਦੇ ਪੇਕਿਆਂ ਨੇ ਫੋਨ ਕਰਿਆ ਹੈਗਾ ਵੀ ਬਾਈ ਸਾਡੀ ਕੁੜੀ ਤੋਂ ਗਲਤੀ ਹੋਈ ਹੈ, ਵੀ ਜਾਂ ਇਹਨੂੰ ਲੈ ਜਾ ਕੇ ਜਾਂ ਅਸੀਂ ਛੱਡ ਜਾਂਦੇ ਹਾਂ। ਕੋਈ ਨਾ, ਲਾ ਕੇ ਦੇਖਦਾ ਫੋਨ ਉਹਨੂੰ, ਕੀ ਕਹਿੰਦੇ ਆ। ਹੈਲੋ। ਅੱਛਾ ਮੰਮੀ, ਸਤਿ ਸ਼੍ਰੀ ਅਕਾਲ ਮੰਮੀ ਜੀ। ਅੱਛਾ, ਹਾਂਜੀ ਹਾਂਜੀ ਹਾਂਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ। ਤੇ ਪ੍ਰੀਤ ਕਿੱਥੇ ਹੈ ਜੀ? ਅੱਛਾ, ਨਹੀਂ ਤੁਹਾਨੂੰ ਪਤਾ ਤਾਂ ਹੈਗਾ ਜੀ ਸਾਰੀ ਗੱਲਬਾਤ, ਹੁਣ ਇਹਨੇ ਆ ਕੇ ਦੱਸ ਹੀ ਦਿੱਤੀ ਹੋਣੀ ਹੈ ਵੀ ਕੀ ਹੋਇਆ ਸਾਡੇ 'ਚ। ਅੱਛਾ, ਨਹੀਂ ਤੁਹਾਨੂੰ ਇਹ ਗੱਲ ਤਾਂ ਵੇਖ ਗਈ ਹੈ ਨਾ ਵੀ ਮੈਂ ਹੱਥ ਚੱਕਿਆ, ਪਰ ਜਿਹੜੀ ਇਹ ਸਾਡੇ ਘਰੇ ਕੁੜੀ ਰਹਿ ਰਹੀ ਸੀ ਕਿਰਾਏਦਾਰ, ਉਹਦੇ ਤੇ ਹੱਥ ਚੱਕ ਰਹੀ ਸੀਗੀ, ਉਹ ਨਹੀਂ ਇਹਨੇ ਆ ਕੇ ਦੱਸਿਆ। ਉਹ ਦੇਖੋ ਮੰਮੀ ਜੀ, ਗੱਲ ਸਿੱਧੀ ਜੀ ਹੈਗੀ ਵੀ ਹੱਥ ਇੱਕ ਤਾੜੀ ਕਦੇ ਵੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ। ਜੇ ਗਲਤੀ ਦੋਨਾਂ ਦੀ ਸੀ ਤਾਂ ਹੀ ਇਹ ਘਰ ਛੱਡ ਕੇ ਆਈ ਹੈ। ਹਾਂ ਹਾਂ, ਉਹ ਨਹੀਂ, ਉਹ ਤਾਂ ਹੁਣ ਤੁਹਾਨੂੰ ਵੀ ਪਤਾ ਹੈਗਾ ਵੀ ਹੁਣ ਜਦੋਂ ਮਾਂ ਘਰੇ ਹੈ ਨਹੀਂ ਸੀ, ਵੀ ਹੁਣ ਕੰਮ ਧੰਦਾ ਕਿਹਨੇ ਕਰਨਾ ਸੀਗਾ? ਆਪ ਨੇ ਹੀ ਕਰਿਆ ਮੈਂ ਤਾਂ ਫਿਰ ਆ ਕੇ ਉਹਨੇ ਦਿਨ। ਇਹਨੂੰ ਚਾਹੀਦਾ ਸੀਗਾ ਆਪ ਨੂੰ ਵੀ ਮੈਂ ਜਾਵਾਂ ਉੱਥੇ। ਪਹਿਲੀ ਗੱਲ ਤਾਂ ਇਹਦਾ ਆਉਣ ਦਾ ਹੱਕ ਹੀ ਨਹੀਂ ਸੀਗਾ। ਘਰਾਂ ਦੇ ਵਿੱਚ ਕਿਹਦੇ ਨਹੀਂ ਹੁੰਦੀਆਂ ਛੋਟੀਆਂ ਛੋਟੀਆਂ ਗੱਲਾਂ? ਹਾਂ, ਤੁਸੀਂ ਇਹਨੂੰ ਸਮਝਾਓ ਮਾੜਾ ਮੋਟਾ ਵੀ ਐਂ ਕਰਕੇ ਵੀ ਤੂੰ ਇੱਥੇ ਆ ਜਾ, ਨਹੀਂ ਐਵੇਂ ਫਾਇਦਾ ਨਹੀਂਗਾ ਕੋਈ, ਗੱਲ ਵੱਧ ਜੂਗੀ। ਕੀ ਤਲਾਕ? ਆਹ ਕੀ ਗੱਲ ਬਣੀ ਮੰਮੀ ਜੀ? ਐਡੀਆਂ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਤਲਾਕ ਹੋ ਜਾਂਦੇ ਹੁੰਦੇ ਆ? ਨਾਲੇ ਤੁਸੀਂ ਤਾਂ ਮਾੜਾ ਮੋਟਾ ਸਮਝਾਓ ਉਹਨੂੰ। ਦੇਖੋ ਮੰਮੀ ਜੀ, ਜਿਹਦੀ ਗਲਤੀ ਹੈਗੀ ਉਹਨੂੰ ਤਾਂ ਗਲਤੀ ਮੰਨਣੀ ਪਊਗੀ। ਇਹ ਨਹੀਂ ਹੈਗਾ ਵੀ ਗਲਤੀ ਉਹਦੀ ਹੈ ਤੇ ਗਲਤੀ ਮੈਂ ਮੰਨਾਂ। ਉਹ ਬਾਕੀ ਤੁਹਾਡੀ ਫਿਰ ਮਰਜ਼ੀ ਰਹਿ ਗਈ। ਮੇਰੀ ਤਾਂ ਗੱਲ ਸਿੱਧੀ ਜੀ ਹੈਗੀ ਵੀ ਜੇ ਇਹਨੂੰ ਆਹ ਚੀਜ਼ ਚਾਹੀਦੀ ਹੈ ਤਾਂ ਫਿਰ ਐਵੇਂ ਹੀ ਸਹੀ, ਪਰ ਮੈਂ ਕਦੇ ਵੀ ਝੁੱਕ ਕੇ ਨਹੀਂ ਆਉਂਦਾ, ਕਿਉਂਕਿ ਮੇਰੀ ਗਲਤੀ ਹੈ ਨਹੀਂ ਇੱਥੇ ਕੋਈ। ਇਹਨੂੰ ਪੁੱਛੋ ਪਹਿਲਾਂ ਕਿਹਤੇ ਹੱਥ ਚੱਕਿਆ ਸੀਗਾ ਇਹਨੇ। ਠੀਕ ਹੈ ਜੀ, ਕੋਈ ਗੱਲ ਨਹੀਂ, ਕਦੋਂ ਮਰਜ਼ੀ ਪੇਪਰ ਭੇਜ ਦਿਓ। ਜਦੋਂ ਤੁਹਾਡਾ ਮਨ ਕਰਿਆ ਤੁਸੀਂ ਮੈਨੂੰ ਉਦੋਂ ਭੇਜ ਦਿਓ। ਬਾਕੀ ਸਿਰੇ ਇੰਨਾ ਕੁ ਵੀ ਸੋਚ ਲਿਓ ਵੀ ਜੇ ਇੱਕ ਵਾਰੀ ਤਲਾਕ ਹੋ ਗਿਆ ਨਾ, ਫਿਰ ਕਦੇ ਵੀ ਸਾਰੀ ਉਮਰ ਇਸ ਚੀਜ਼ ਤੋਂ ਝਾਕ ਨਾ ਰੱਖਿਓ ਵੀ ਇਸ ਘਰੇ ਪੈਰ ਵੀ ਪਾ ਜਾਓ। ਠੀਕ ਹੈ ਜੀ, ਕੋਈ ਚੱਕਰ ਨਹੀਂ।
ਦੇਖ ਲੈ, ਆਪਦੀ ਕੁੜੀ ਨੂੰ ਸਮਝਾਉਣਾ ਤਾਂ ਕੀ ਸੀ, ਉਲਟਾ ਉਹਦਾ ਸਾਥ ਦਿੰਦੇ ਨੇ, ਕਹਿੰਦੇ ਆ ਕਿ ਸਾਡੀ ਕੁੜੀ ਸਹੀ ਹੈਗੀ। ਨਾ ਤਲਾਕ ਤੱਕ ਗੱਲ ਪਹੁੰਚਾਤੀ 4 ਦਿਨਾਂ ਦੀ ਲੜਾਈ ਪਿੱਛੇ। ਇਹ ਤਾਂ ਸ਼ੁਕਰ ਹੈਗਾ ਵੀ ਹਜੇ ਕੋਈ ਜਵਾਕ ਜੱਲਾ ਹੈ ਨਹੀਂਗਾ, ਨਹੀਂ ਤਾਂ ਇਹਨੇ ਪਤਾ ਨਹੀਂ ਕੀ ਕੁਛ ਜਲੂਸ ਕੱਢਣਾ ਸੀਗਾ ਇੱਥੇ। ਕੋਈ ਗੱਲ ਨਹੀਂ, ਤਲਾਕ ਚਾਹੀਦਾ ਨਾ, ਤਲਾਕ ਹੀ ਮਿਲੂਗਾ ਹੁਣ ਇਹਨੂੰ। ਇਹਨੂੰ ਵੀ ਤਾਂ ਪਤਾ ਲੱਗੇ ਨਾ ਵੀ ਇਹ ਤੋਂ ਬਿਨਾਂ ਵੀ ਇਹ ਘਰ ਚੱਲਦਾ ਹੈਗਾ। ਨਾਲੇ ਜਿੱਥੇ ਮੈਂ ਆਪ ਚਾਹੁੰਦਾ ਸੀ ਵਿਆਹ, ਤਾਂ ਹੁਣ ਮੈਂ ਉੱਥੇ ਹੀ ਕਰਵਾਉਂਗਾ। ਨਾਲੇ ਇਹਦੇ ਨਾਲੋਂ ਤਾਂ 100 ਗੁਣਾ ਚੰਗੀ ਹੈ। ਹੁਣ ਤਾਂ ਮਾਂ ਕੋਲੇ ਵੀ ਕੋਈ ਬਹਾਨਾ ਹੈ ਨਹੀਂਗਾ ਇਹ ਗੱਲ ਕਹਿਣ ਦਾ ਵੀ ਤੂੰ ਉਹ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ। ਕਿਉਂ? ਤਲਾਕ ਤਾਂ ਹੁਣ ਆਪਦੇ ਆਪ ਹੀ ਦੇ ਰਹੀ ਹੈ ਪ੍ਰੀਤ ਮੈਨੂੰ। ਵਧੀਆ, ਮੈਂ ਵੀ ਆਪਦੀ ਮਾਂ ਨਾਲ ਹੀ ਕਰਵਾਉਂਗਾ। ਹੈਲੋ।
ਹੈਲੋ।
ਹਾਂਜੀ ਜਨਾਬ, ਕਿਵੇਂ ਹੋ?
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਹੁਣ ਆਈ ਹੈ ਯਾਦ ਮੇਰੀ?
ਯਾਦ? ਯਾਦ ਤਾਂ ਉਹਨਾਂ ਦੀ ਆਉਂਦੀ ਹੁੰਦੀ ਹੈ ਜਿਨ੍ਹਾਂ ਨੂੰ ਬੰਦਾ ਭੁੱਲਦਾ ਹੁੰਦਾ ਹੈਗਾ। ਤੂੰ ਤਾਂ ਰਹਿਣੀ ਹਮੇਸ਼ਾ ਮੇਰੇ ਮਨ ਦੇ ਵਿੱਚ।
ਹਾਂ ਹਾਂ। ਰਹਿਣ ਦੋ, ਰਹਿਣ ਦੋ, ਮਿੱਠੀਆਂ ਮਿੱਠੀਆਂ ਗੱਲਾਂ 'ਚ ਫਸਾਉਣ ਦੀ ਨਾ ਮੈਨੂੰ ਕੋਈ ਲੋੜ ਨਹੀਂ ਹੈਗੀ। ਸੁਬਾਹ ਦਾ ਇੱਕ ਕਾਲ ਨਾ ਕੋਈ ਮੈਸੇਜ, ਕਦੋਂ ਦੀ ਉਡੀਕੀ ਜਾਂਦੀ ਹਾਂ ਵੀ ਹੁਣ ਵੀ ਕਾਲ ਆਇਆ, ਹੁਣ ਵੀ ਕਾਲ ਆਇਆ।
ਤੈਨੂੰ
ਹੁਣ ਵੀ ਕੀ ਲੋੜ ਸੀ ਫੋਨ ਲਾਉਣ ਦੀ?
ਉਹ ਲੈ, ਜੇ ਹੁਣ ਨਹੀਂ ਲਾਉਂਗਾ ਤਾਂ ਫਿਰ ਲਾਉਂਗਾ ਕਦੋਂ ਫੋਨ? ਮੈਂ ਤਾਂ ਤੈਨੂੰ ਖੁਸ਼ਖਬਰੀ ਸੁਣਾਉਣ ਲੱਗਿਆ ਸੀ, ਪਰ ਤੂੰ ਅੱਗੇ ਤੋਂ ਮੈਨੂੰ ਤਾਨੇ ਦੇਣ ਲੱਗ ਗਈ।
ਖੁਸ਼ਖਬਰੀ?
ਹੈਂ?
ਕੀ ਖੁਸ਼ਖਬਰੀ ਆ?
ਤੂੰ ਐਂ ਦੱਸ, ਮੇਰੀ ਬੇਬੇ ਦੀ ਨੂੰਹ ਬਣ ਕੇ ਆਏਂਗੀ ਘਰੇ?
ਮੇਰੀ ਤਾਂ ਕਿੱਦੇ ਦੀ ਹਾਂ ਗੀ, ਪਰ ਤੁਹਾਡੀ ਵਾਈਫ ਜੋ ਹੈਗੀ ਆ, ਹੁਣ ਤਾਂ ਹੋ ਵੀ ਕੀ ਸਕਦਾ।
ਹੈਗੀ ਨਹੀਂ, ਸੀ।
ਸੀ ਮਤਲਬ?
ਮਤਲਬ ਕਿ ਗੱਲ ਤਲਾਕ ਤੱਕ ਪਹੁੰਚ ਗਈ। ਪਹੁੰਚ ਕੀ ਗਈ, ਸਮਝ ਲਾ ਹੋ ਗਿਆ।
ਸੱਚੀ? ਨਹੀਂ, ਮਜ਼ਾਕ ਤਾਂ ਨਹੀਂ ਕਰ ਰਹੇ ਨਾ ਤੁਸੀਂ ਮੇਰੇ ਨਾਲ?
ਹਾਂਜੀ। ਲੈ, ਮੈਂ ਤੇਰੇ ਨਾਲ ਕਿਉਂ ਮਜ਼ਾਕ ਕਰਨਾ ਹੈਗਾ ਭਲਾ?
ਇਹ ਤਾਂ ਬਹੁਤ ਵਧੀਆ ਸੁਣਾਇਆ ਮੈਨੂੰ ਤੁਸੀਂ ਖੁਸ਼ਖਬਰੀ। ਇਹ ਗੱਲ ਸੱਚੀ ਹੈ ਨਾ, ਪੱਕਾ?
ਜਮਾ ਪੱਥਰ ਦੇ ਲੀਕ ਵਰਗੀ ਸੱਚੀ ਹੈ ਜਮਾ।
ਫਿਰ ਤਾਂ ਆਪਣਾ ਵਿਆਹ ਹੋ ਜਾਊਗਾ। ਮੰਮੀ ਮੰਨ ਜੂਗੀ ਨਾ?
ਉਹਨਾਂ ਦਾ ਨਹੀਂ ਹਜੇ ਪਤਾ, ਪਰ ਕੋਈ ਗੱਲ ਨਹੀਂ। ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਪਹਿਲਾਂ ਤਾਂ ਇੱਕ ਵਾਰ ਮੰਮੀ ਨੇ ਮਨਾ ਹੀ ਕਰ ਲਈ ਸੀ, ਪਰ ਹੁਣ ਤਾਂ ਜਿਵੇਂ ਮੈਂ ਕਹੂੰਗਾ ਮੰਮੀ ਨੂੰ ਵੀ ਉਵੇਂ ਕਰਨਾ ਹੀ ਪਊਗਾ।
ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਤੁਹਾਡੇ ਵਿੱਚ ਤਾਂ ਸਾਰਾ ਕੁਝ ਵਧੀਆ ਚੱਲੀ ਜਾਂਦਾ ਸੀ, ਪਰ ਆਹ ਤਲਾਕ ਵਾਲੀ ਗੱਲ ਮੈਨੂੰ ਕੋਈ ਸਮਝ ਨਹੀਂ ਆਈ।
ਬਸ ਐਂ ਸੋਚ ਲਾ ਵੀ ਜਿਹੜਾ ਕੁਝ ਹੋਇਆ ਚੰਗੇ ਲਈ ਹੋਇਆ ਹੈਗਾ। ਗਲਤੀ ਵੀ ਉਹਦੀ ਆਪਦੀ ਹੈਗੀ, ਘਰ ਛੱਡਣ ਦਾ ਵੀ ਫੈਸਲਾ ਉਹਦਾ ਹੈਗਾ ਤੇ ਤਲਾਕ ਦਾ ਫੈਸਲਾ ਵੀ ਉਸੇ ਦਾ ਹੀ ਹੈ।
ਮਤਲਬ ਉਹ ਇੱਥੇ ਹੈ ਨਹੀਂ ਹੁਣ?
ਨਹੀਂ ਜੀ, ਉਹਨੂੰ ਗਈ ਨੂੰ 2 ਦਿਨ ਹੋ ਗਏ।
ਚਲੋ ਫਿਰ ਤੁਸੀਂ ਘਰੇ ਗੱਲ ਕਰ ਲਓ। ਅੱਛਾ, ਮੇਰੀ ਗੱਲ ਸੁਣੋ, ਮੈਂ ਮਿਲਣਾ ਗਾ ਤੁਹਾਨੂੰ, ਮਿਲ ਸਕਦੇ ਹੋ ਜੇ ਫ੍ਰੀ ਹੋ ਤਾਂ?
ਹਾਂਜੀ, ਪਰ ਕਿੱਥੇ ਮਿਲੀਏ?
ਉਹ ਮੈਂ ਤੁਹਾਨੂੰ ਸੋਚ ਕੇ ਦੱਸਦੀ ਆਂਗੀ।
ਠੀਕ ਹੈ ਜੀ।
ਬਾਏ।
ਬਾਏ।
ਆਹ ਤਾਂ ਬਾਹਲਾ ਹੀ ਵਧੀਆ ਹੋਇਆ, ਮੇਰਾ ਰਸਤਾ ਤਾਂ ਸਾਫ਼ ਹੋ ਗਿਆ, ਹੁਣ ਤਾਂ ਸਾਡਾ ਵਿਆਹ ਹੋ ਜਾਊਗਾ।
ਕੀ ਹੋ ਗਿਆ?
ਦੀਪ, ਮੈਨੂੰ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹੁਣ ਕੀ ਰਹਿ ਗਿਆ?
ਮੈਂ ਇਹ ਕਹਿੰਦੀ ਸੀ ਵੀ ਤੁਸੀਂ ਘਰੇ ਗੱਲ ਕਰ ਲਓ ਨਾ ਆਪਣੇ ਬਾਰੇ। ਦੇਖੀ ਆਪਾਂ ਤਾਂ ਯਾਰ ਵਿਆਹ ਕਰਾ ਕੇ ਵੀ ਕੁਮਾਰਿਆਂ ਵਾਂਗੂ ਰਹੀ ਜਾਂਦੇ ਆ। ਮੇਰੇ ਕੋਲ ਤਾਂ ਨਾ ਤੇਰੇ ਘਰ ਵਾਲੀ ਵਾਲੇ ਹੱਕ ਵੀ ਨਹੀਂ ਹੈਗੇ।
ਉਹ ਤੈਨੂੰ 50 ਵਾਰੀ ਤਾਂ ਕਹਿ ਤਾ ਵੀ ਮੈਂ ਗੱਲ ਕਰ ਲੂੰਗਾ, ਤੂੰ ਕਾਹਲ ਕਾਹਤੋਂ ਕਰੀ ਜਾਂਦੀ ਆ ਯਾਰ? ਨਾਲੇ ਐਡੀ ਕੀ ਐਚ ਵੀ ਹੋ ਰਹੀ ਹੈ, ਅਕਸਰ ਨੂੰ ਹੈਗਾ ਨਾ ਤੇਰੀ ਅੱਖਾਂ ਸਾਹਮਣੇ ਹੀ ਆ।
ਹੈਗਾ ਤਾਂ ਅੱਖਾਂ ਸਾਹਮਣੇ ਆ, ਫੇਰ ਵੀ ਦੇਖ ਲੈ ਮੈਂ ਵੀ ਕਿਰਾਏਦਾਰ ਨੀ ਲਾ ਰੱਖਿਆ ਇਹਨਾਂ ਨੇ, ਜਦ ਕਿ ਇਸ ਘਰ ਦੀ ਛੋਟੀ ਬਹੂ ਆਂਗੀ ਮੈਂ।
ਓਹੋ, ਜਦੋਂ ਹਜੇ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਤੂੰ ਇਹ ਘਰ ਦੇ ਵਿੱਚ ਮੇਰੇ ਨਾਲ ਵਿਆਹ ਕਰਵਾ ਕੇ ਆਈ ਆ, ਇਹਨਾਂ ਨੂੰ ਤਾਂ ਐਂ ਲੱਗਦਾ ਵੀ ਇਹ ਤਾਂ ਸਾਡੇ ਕਿਰਾਏ ਤੇ ਹੀ ਰਹੀ ਜਾਂਦੇ ਆ। ਕਿਰਾਏਦਾਰ ਤਾਂ ਫਿਰ ਕਹਿਣਾ ਹੀ ਆ, ਹੋਰ ਤੈਨੂੰ ਬਹੂ ਕਿਵੇਂ ਕਹਿ ਦੇਣਾ ਉਹ?
ਫਿਰ ਮੈਨੂੰ ਨਹੀਂ ਪਤਾ ਹੈਗਾ। ਦੇਖ ਲਓ ਹੁਣ ਤਾਂ ਤੁਹਾਡੀ ਭਾਬੀ ਵੀ ਵਗ ਗਈ, ਹੁਣ ਤਾਂ ਤੁਸੀਂ ਗੱਲ ਕਰ ਸਕਦੇ ਹੋ, ਪਰ ਮੈਨੂੰ ਐਂ ਲੱਗਦਾ ਦੀਪ ਵੀ ਤੇਰਾ ਜੀ ਆਪਦਾ ਹੀ ਨਹੀਂ ਕਰਦਾ ਹੈਗਾ ਮੈਨੂੰ ਬਹੂ ਕਹਿਣ ਦਾ।
ਓਏ ਮੇਰਾ ਤਾਂ ਜੀ ਬਥੇਰਾ ਕਰਦਾ, ਪਰ ਮੈਂ ਕਰਾਂ ਕੀ, ਮੈਂ ਯਾਰ ਹੁਣ ਮਜਬੂਰ ਆ। ਮੈਨੂੰ ਐਂ ਆ ਵੀ ਜੇ ਇੱਕ ਵਾਰੀ ਮੈਂ ਬੇਬੇ ਨੂੰ ਕਹਿ ਤਾ ਨਾ ਵੀ ਐਂ ਕਰਕੇ ਸਾਡੀ ਆਪਸ 'ਚ ਗੱਲਬਾਤ ਆ, ਤਾਂ ਉਹਨਾਂ ਨੇ ਮੈਨੂੰ ਡੱਕਾ ਵੀ ਨਹੀਂ ਦੇਣਾ। ਉਹਦੀ ਕਹਿ ਦੇਣਗੇ ਵੀ ਜੇ ਇਹੋ ਜਿਹਾ ਕੁੱਤਖਾਨਾ ਕਰਨਾ ਨਾ ਤਾਂ ਚੱਕ ਜੁੱਲੀ ਬਿਸਤਰਾ ਆਪਦਾ ਘਰੋਂ ਬਾਹਰ ਹੋ ਜਾ, ਨਾਲੇ ਆਪ ਮਰੇਗਾ ਨਾਲੇ ਸਾਡੀ ਬੇਇੱਜ਼ਤੀ ਕਰਾਏਗਾ।
ਫਿਰ ਮੇਰੀ ਗੱਲ ਤਾਂ ਸੁਣ ਲਓ, ਪਹਿਲਾਂ ਕਿਹੜਾ ਹੁਣ ਕੁਛ ਬਾਹਲਾ ਹੈਗਾ, ਵੈਸੇ ਵੀ ਮੇਰੇ ਕੋਲ ਇੱਕੋ ਮੰਜਾ ਹੈਗਾ, ਦੇਖ ਲੈ ਉਸੇ ਤੇ ਹੀ ਪਈ ਜਾਂਦੀ ਹੈਗੀ ਮੈਂ।
ਉਹ ਮੈਂ ਤਾਂ ਹੀ ਤਾਂ ਕਹਿਣਾ ਵੀ ਜੇ ਕੁਛ ਮਿਲਦਾ ਮੈਨੂੰ ਮਿਲ ਲੈਣ ਤੇ, ਆਪਾਂ ਸੁੱਖ ਨਾਲ ਪਹਿਲਾਂ ਹੀ ਬਥੇਰਾ ਗਰੀਬ ਆ।
ਚਲੋ ਬਾਕੀ ਤੁਹਾਡੀ ਮਰਜ਼ੀ ਹੈ, ਮੈਂ ਤਾਂ ਇਹੀ ਕਹਿੰਦੀ ਸੀ ਵੀ ਜੇ ਗੱਲ ਕਰ ਲਓ ਨਾ ਤਾਂ ਬਾਹਲੀ ਸੋਹਣੀ ਗੱਲ ਹੈ। ਮੇਰਾ ਵੀ ਆ ਕਿਰਾਏ ਤੇ ਕਿਰਾਇਆ ਦਿੰਨੀ ਆ, ਨਾਲੇ ਮੈਂ ਇਸ ਘਰ 'ਚ ਹੀ ਰਹਿਣੀ ਹੈਗੀ, ਮੇਰਾ ਖਹਿੜਾ ਛੁੱਟ ਜੂਗਾ ਯਾਰ। ਮੈਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਗਾ, ਹਾੜੇ ਰੱਬ ਦੇ ਵਾਸਤੇ ਯਾਰ, ਜਾਂ ਤਾਂ ਮੈਨੂੰ ਕਿਸੇ ਬੰਨੇ ਲਾ ਦੇ ਜਾਂ ਮੈਨੂੰ ਤਲਾਕ ਦੇ ਦੇ।
ਉਹ ਯਾਰ ਹਜੇ ਵਿਆਹ ਹੋਏ ਨੂੰ ਤਾਂ 20 ਦਿਨ ਨਹੀਂ ਹੋਏ, ਤੂੰ ਪਹਿਲੀ ਤਲਾਕ ਦੀਆਂ ਗੱਲਾਂ ਕਰਨ ਲੱਗੀ। ਕੋਮਲ ਤੂੰ ਗਾਹਾਂ ਕਿਵੇਂ ਖੜੇਂਗੀ ਫਿਰ ਮੇਰੇ ਨਾਲ?
ਫਿਰ ਹੋਰ ਕੀ ਕਰਾਂ
ਤੂੰ
ਯਾਰ, ਇਦੋਂ ਵੱਧ ਕੀ ਖੜਾ ਤੇਰੇ ਨਾਲ, ਤੇਰੇ ਕਰਕੇ ਕਿਰਾਏ ਤੇ ਰੁਲਦੀ ਫਿਰਦੀ ਆ ਮੈਂ।
ਚੱਲ ਕੋਈ ਨਹੀਂ ਯਾਰ, ਥੋੜਾ ਟਾਈਮ ਹੋਰ ਟਪਾ ਲਾ ਮੇਰੇ ਕਰਕੇ।
ਚਲੋ ਦੇਖ ਲੈਨੀ ਆ, ਹੋਰ ਕਰ ਲੈਨੀ ਆ 10-20 ਦਿਨ ਤੇਰੇ ਤੇ ਭਰੋਸਾ ਮੈਂ।
ਆਹੋ, ਨਾਲੇ ਮੇਰੀ ਗੱਲ ਸੁਣ, ਆਹ ਸਿਰ 'ਤੇ ਨਾ ਚੁੰਨੀ ਲੈ ਕੇ ਰੱਖਿਆ ਕਰ, ਸੋਹਣੀ ਲੱਗਦੀ ਆ।
ਕਰ ਲੈ ਜਿਹੜਾ ਕੁਛ ਹੁੰਦਾ ਤੇਰੇ ਤੋਂ।
ਊਂ ਹੀ ਸਾਰਾ ਦਿਨ ਸਿਰ ਜਿਹਾ ਖੰਡਾਈ ਰੱਖਦੀ ਆ।
ਚਲ ਕੋਈ ਗੱਲ ਨਹੀਂ।
ਜਾ ਵਗ ਜਾ ਅੰਦਰ, ਕੋਈ ਦੇਖ ਨਾ ਲਵੇ। ਇਹਨੂੰ ਬੜੀ ਅੱਚ ਵੀ ਹੋ ਰਹੀ ਹੈ, ਇਹ ਮੇਰੇ ਕੰਨੀ ਤਾਂ ਦੇਖਦੀ ਨਹੀਂ ਹੈਗੀ ਵੀ ਇਹ ਵੀ ਵਿਚਾਰਾ ਕਸੂਤਾ ਫਸ ਰਿਹਾ, ਇਹ ਕਿੱਧਰ ਜਾਵੇ ਹੁਣ। ਉਹ ਇਹਨਾਂ ਨੂੰ ਕੌਣ ਸਮਝਾਵੇ ਬੁੜੀਆਂ ਨੂੰ।
ਮਾਂ, ਮਾਂ, ਕੀ ਕਰੀ ਜਾਨੀ?
ਹਾਂ। ਵਿਆਹ ਦੁੱਧ ਜਿਹੇ ਨੂੰ ਉਬਾਲਾ ਦੇ ਕੇ ਹਟੀ ਸੀ।
ਹੁਣ ਮੈਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਪ੍ਰੀਤ ਨੂੰ ਫੋਨ ਲਾਇਆ ਸੀਗਾ ਤੇ ਉਹਦੀ ਮਾਂ ਨਾਲ ਗੱਲ ਹੋਈ ਹੈ ਮੇਰੀ, ਤੇ ਉਹ ਤਾਂ ਕਹਿੰਦੀ ਵੀ ਅਸੀਂ ਤਾਂ ਨਹੀਂ ਤੋਰਦੇ ਕਹਿੰਦੇ ਇਹਨੂੰ, ਨਾ ਹੀ ਉਹ ਕਹਿੰਦੀ ਮੈਂ ਆਵਾਂ।
ਹਾਂ। ਹਾਂ। ਹੂੰ। ਤੋਰਦੇ ਨੀ?
ਹਾਂ।
ਕਿਉਂ, ਇਹੋ ਜਿਹੀ ਕੀ ਗੱਲ ਹੋ ਗਈ ਤੋਰਨ ਨੂੰ? ਜੇ ਇੱਕ ਮਾੜਾ ਜਿਹਾ ਲੱਪੜ ਵੱਜਾ ਫਿਰ ਉਹਦੇ ਨਾਲ ਐ ਤੂੰ ਤੋਰਨ ਵਾਲੀ ਗੱਲ ਵੀ ਉਹਨਾਂ ਨੇ ਬਾਹਲੀ ਵੱਡੀ ਕਰਾਤੀ।
ਤੈਨੂੰ ਨਹੀਂ ਨਾ ਪਤਾ ਮਾਂ, ਉਹ ਕਿੱਡੀ ਗੱਡੀ ਇਹ ਗੱਲ ਨੂੰ ਬਣਾਈ ਬੈਠੇ ਨੇ।
ਹਾਂ।
ਬਾਕੀ ਸਿਰੇ ਪ੍ਰੀਤ ਆਪ ਹੀ ਕਹੀ ਨਹੀਂ, ਕਹਿੰਦੀ ਮੈਂ ਤਾਂ ਆਉਂਦੀ ਨਹੀਂ।
ਕਹਿੰਦੀ?
ਹਾਂ, ਉਹ ਤਾਂ ਕਹਿੰਦੀ ਹੈ ਬਸ ਵੀ ਤਲਾਕ ਹੀ ਦੇਊਂਗਾ ਨਹੀਂ ਹੁਣ ਤਾਂ ਮੈਂ।
ਹੈਂ, ਤਲਾਕ?
ਹਾਂ।
ਬੂ ਮੈਂ ਮਰ ਜਾ, ਤਲਾਕ ਤਾਂ ਹੀ ਗੱਲ ਪਹੁੰਚ ਗਈ।
ਗੱਲ ਤਾਂ ਉਹੀ ਹੈ ਨਾ, ਮੈਂ ਤੈਨੂੰ ਪਹਿਲਾਂ ਕੀ ਕਹਿੰਦਾ ਸੀਗਾ ਵੀ ਉਹਦੇ ਪੇਕੇ ਵੀ ਉਸੇ ਦਾ ਸਾਥ ਹੀ ਦੇਣਗੇ, ਆਪਦੀ ਕੁੜੀ ਨੂੰ ਗਲਤ ਨਹੀਂ ਕਹਿੰਦੇ ਉਹ।
ਵੇ ਮੈਂ ਤੈਨੂੰ ਕੀ ਕਹਿਨੀ ਆ, ਤੈਂ ਆਪਦੀ ਆਪ ਹੀ ਘਰ ਪੱਟ ਲਿਆ।
ਉਹ ਮੈਂ ਹੁਣ ਇਹਦੇ ਨਾਲ ਕੀ ਘਰ ਵੱਟ ਲਿਆ? ਮੈਂ ਦੱਸ ਕੀ ਕਹਤਾ? ਹੁਣ ਜੇ ਬੰਦਾ ਇੱਕ ਆਪਦੇ ਘਰ ਵਾਲੀ ਦੇ ਹੱਥ ਵੀ ਨਹੀਂ ਚੱਕ ਸਕਦਾ ਗਾ ਯਾਰ ਮਾੜੀ ਜੀ ਗੱਲ ਤੇ।
ਪੁੱਤ, ਨਰਵਾਈ ਸੋਚ ਲੈਂਦਾ।
ਉਹ ਨਰਵਾਈ ਸੋਚ ਲੈਂਦਾ, ਜੇ ਉਸ ਟਾਈਮ ਤੇ ਤੂੰ ਹੁੰਦੀ ਮੇਰੀ ਥਾਂ ਤੇ ਨਾ, ਤਾਂ ਤੂੰ ਵੀ ਧਰ ਦੇਣਾ ਸੀ। ਮੈਂ ਤਾਂ ਹਜੇ ਇਕੱਲਾ ਇੱਕ ਇੱਕ ਥੱਪੜ ਹੀ ਮਾਰਿਆ ਸੀ, ਤੂੰ ਪਤਾ ਨਹੀਂ ਉਹਦੇ ਕਿੰਨੇ ਕੁ ਮਾਰਨੇ ਸੀ।
ਘਰ ਮਸਾਂ ਵੱਜਦੇ ਨੇ।
ਕੋਈ ਨਾ।
ਨੀਵਾਂ ਹੋ ਕੇ ਕੱਟ ਲੈਂਦਾ।
ਨੀਵਾਂ ਹੋਣ ਨੂੰ ਮੈਂ ਜਨਾਨੀ ਨਹੀਂ ਹੈਗਾ, ਜਨਾਨੀ ਉਹ ਸੀ, ਮੈਂ ਬੰਦਾ ਉਹਦਾ। ਮੈਂ ਕਿਵੇਂ ਨੀਵਾਂ ਹੋ ਕੇ ਕੱਟ ਲੈਂਦਾ?
ਸੋਚ ਖੜੀ ਹੋ ਗਈ ਲੈ।
ਕੀ ਸੋਚ ਖੜੀ ਹੋਣੀ ਹੈਗੀ? ਤਲਾਕ ਦਿੰਦੀ ਆ ਦੇ ਦਿੰਦੇ, ਕੋਈ ਨਾ ਹੋਰ ਵਿਆਹ ਕਰਵਾ ਲੂੰਗਾ।
ਫਿਰ ਤੂੰ ਐਂ ਕਹੇਗਾ ਵੀ ਮੈਂ ਹੀ ਆਪਦੇ ਮੇਰੇ ਲੱਛਣ ਹੀ ਮਾੜੇ ਨੇ।
ਕਿਉਂ, ਇਹਦੇ ਚ ਮੇਰੇ ਲੱਛਣ ਮਾੜੇ ਵਾਲੀ ਕਿਹੜੀ ਗੱਲ ਹੈਗੀ? ਲੈ ਉਹਨੂੰ ਕਹਿ ਵੀ ਆ ਇੱਥੇ, ਮੈਂ ਜਵਾਬ ਦਿੰਦਾ ਉਹਨੂੰ ਆਉਣ ਤੋਂ, ਪਰ ਉਹ ਆਪ ਹੀ ਨਹੀਂ ਆ ਕੇ ਰਾਜੀ ਉਦੋਂ। ਤੂੰ ਤਾਂ ਮੈਨੂੰ ਕਹੀ ਜਾਂਦੀ ਹੈ ਅਗੇ ਤੇਰੇ ਨਾਲ।
ਫਿਰ ਕੋਈ ਗੱਲ ਦਾ ਵਿੱਚੋਂ ਕੋਈ ਗੱਲ ਦੀ ਘੁੰਡੀ ਹੋਊ, ਮੈਨੂੰ ਘੁੰਡੀ ਦਾ ਨਹੀਂ ਨਾ ਪਤਾ ਤੁਸੀਂ ਲੜਦੇ ਕਾਹਦੇ ਪਿੱਛੇ ਹੋ।
ਉਹ ਲੜੇ ਕਿਹਦੇ ਪਿੱਛੇ? ਉਸੇ ਕੁੜੀ ਪਿੱਛੇ ਤਾਂ ਲੜਾਈ ਹੋਈ, ਤੈਨੂੰ ਦੱਸ ਕੇ ਤੁਹਾਡੇ ਆ। ਬਾਕੀ ਫਿਰ ਤੂੰ ਕੁੜੀ ਨੂੰ ਪੁੱਛ ਲਈ ਵੀ ਕੀ ਗੱਲ ਹੋਈ ਆ।
ਕੁੜੀ ਕਿਹੜਾ ਕੋਲੇ ਬੈਠੀ ਐ? ਦੋਨੇ ਜੀ ਤਾਂ ਤੁਸੀਂ ਆਪ ਹੀ ਲੜੇ ਹੋਵੋਗੇ।
ਆਪ ਕਿਉਂ ਲੜੇ ਹੈਗੇ? ਕੁੜੀ ਇੱਥੇ ਖੜੀ ਸੀ ਆ ਥਾਂ ਤੇ।
ਹਾਂ।
ਇੱਥੇ ਜਦੋਂ ਕੁੜੀ ਦੇ ਥੱਪੜ ਮਾਰਿਆ ਆ ਕੇ ਉਹਨੇ, ਫੇਰ ਮੈਂ ਮਾੜਾ ਜਿਹਾ ਉਹਦੇ ਹੱਥ ਚੱਕਿਆ ਹੈਗਾ। ਹੁਣ ਅਗਲਾ ਕੀ ਆਖੂਗਾ ਵੀ ਨਾਲੇ ਤਾਂ ਮੈਨੂੰ ਕਿਰਾਏ ਤੇ ਰੱਖ ਛੱਡਿਆ ਹੈਗਾ ਤੇ ਵੀ ਨਾਲੇ ਮੈਨੂੰ ਕੁੱਟਦੇ ਹੈਗੇ, ਉੱਤੋਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਆ ਪਹਿਲੇ।
ਜਿਹੜਾ ਕੰਮ ਨਹੀਂ ਕਰਨਾ ਸੀ ਨਾ ਉਹ ਕਰਤਾ। ਹੁਣ ਦੱਸ ਵੀ ਕੀ ਬਣੂ ਹੱਲ ਫਿਰ?
ਬਹਾਨਾ ਕੀ ਆ ਮਾਂ, ਦੇਖ ਮੇਰੇ ਕੋਲ ਤਾਂ ਹੈਗੀ ਆ ਗੱਲ ਸਿੱਧੀ ਜੀ, ਤਲਾਕ ਦਿੰਦੀ ਆ ਕੱਲ ਨੂੰ ਦਿੰਦੀ ਭਾਵੇਂ ਅੱਜ ਦੇ ਦੇ, ਮੈਂ ਤਾਂ ਹੁਣ ਵਿਆਹ ਉਹ ਕੁੜੀ ਨਾਲ ਕਰਾਉਂਗਾ ਜਿਹਦੇ ਨਾਲ ਮੈਂ ਤੈਨੂੰ ਪਹਿਲਾਂ ਕਿਹਾ ਸੀ।
ਫਿਰ ਮੈਨੂੰ ਪਤਾ ਹੀ ਸੀ ਉਸੇ ਨਾਲ ਹੀ ਕਰਾਵੇਂਗਾ ਤੂੰ। ਇਹ ਨਹੀਂ ਨਾ ਦੁਬਾਰੇ ਆਹ ਮੂਹੜਾ ਨਹੀਂ ਮੰਨਣਾ ਸੀ, ਉਹਦੀ ਕਰਾ ਲੈਂਦਾ।
ਉਦੋਂ ਤੈਨੂੰ ਬਥੇਰਾ ਕਿਹਾ ਸੀਗਾ, ਤੂੰ ਮੰਨੀ ਆ ਉਦੋਂ? ਉਹ ਤਾਂ ਕਹਿੰਦੀ ਮੈਂ ਤਾਂ ਆਪਦੀ ਮਰਜ਼ੀ ਦੀ ਲੈ ਕੇ ਆਊਂ, ਆ ਲਿਆਂਦੀ ਸੀ ਆਪਦੀ ਮਰਜ਼ੀ ਦੀ। ਨਾਲ ਜਿੰਨਾ ਟਾਈਮ ਇੱਥੇ ਰਹੀ ਹੈਗੀ, ਕਿੰਨਾ ਕੁ ਤੇਰੇ ਨਾਲ ਪਿਆਰ ਨਾਲ ਰਹਿ ਲਈ, ਧੌਂਸ ਦਿਖਾਉਂਦੀ ਰਹੀ ਆ ਉਹਦੇ ਪੇਕਿਆਂ ਦੀ।
ਚੱਲ ਕਰ ਲਾ ਉਹਦੀ ਮਨ ਮਾਰੀਆਂ, ਤੂੰ ਦੇਖ ਲੈ।
ਉਹ ਮਾਂ, ਇਹਦੇ ਚ ਮਨਮਾਨੀਆਂ ਕਰਨ ਵਾਲੀ ਗੱਲ ਨਹੀਂ ਹੈਗੀ, ਮੈਂ ਤਾਂ ਗੱਲ ਸਹੀ ਕਰਦਾ। ਜੇ ਤੇਰੇ ਕਹੇ ਤੋਂ ਆਉਂਦੀ ਹੈ ਤਾਂ ਤੂੰ ਲਿਆ ਉਹਨੂੰ, ਜਦੋਂ ਅਗਲੀ ਆਪ ਨਹੀਂ ਆ ਕੇ ਰਾਜੀ।
ਮੈਂ ਤਾਂ ਹੁਣ ਕੀ ਲੈ ਕੇ ਆਣੀ, ਮੈਂ ਅਗਲੇ ਮੈਂ ਨਹੀਂ ਪੈਰੀ ਪੈਂਦੀ ਕਿਸੇ ਦੇ।
ਬਸ ਫਿਰ ਉਹੀ ਗੱਲ ਹੈਗੀ, ਜਦੋਂ ਤੂੰ ਨਹੀਂ ਪੈਰੀ ਪੈਂਦੀ, ਮੈਂ ਕਿਵੇਂ ਪੈਰੀ ਪੈ ਜਾਂ ਅਗਲੇ ਤੇ?
ਉਹਨੂੰ
ਮੇਰੀ ਕੀ ਗਲਤੀ ਹੈ ਕੋਈ?
ਮੈਂ ਤਾਂ ਘਰੇ ਹੈ ਵੀ ਨਹੀਂ ਸੀ, ਮੇਰੇ ਤੇ ਤਾਂ ਗੱਲ ਤਾਂ ਆਵੇ ਜੇ ਮੈਂ ਘਰੇ ਹੁੰਦੀ। ਪਹਿਲਾਂ ਸਿਰੇ ਤਾਂ ਉਹਨੂੰ ਐਂ ਲੱਖਣ ਆਉਂਦਾ ਸੋਚਣਾ ਸੀ ਉਹਨੇ ਵੀ ਜਦੋਂ ਮੇਰੇ ਸੱਸ ਨਹੀਂ ਘਰੇ ਹੈਗੀ ਤੇ ਵੀ ਮੈਂ ਜਾਨੀ ਆ।
ਤੇ ਫੇਰ ਹੁਣ ਇਹਦੇ ਚ ਮੇਰੀ ਥੋੜੀ ਗਲਤੀ ਹੈਗੀ, ਉਹ ਤਾਂ ਉਹਨੂੰ ਸੋਚਣਾ ਚਾਹੀਦਾ ਸੀ। ਬਾਕੀ ਸਿਰੇ ਜੇ ਲੜ ਕੇ ਵਗ ਵੀ ਗਈ, ਕਿੱਡੀ ਗੱਲ ਸੀ, ਦੂਜੇ ਦਿਨ ਆ ਜਾਂਦੀ ਘਰੇ।
ਮੈਂ ਤਾਂ ਕਦੇ ਸੁਣਿਆ ਨਹੀਂ ਵੀ ਇੱਕ ਲੱਪੜ ਵੱਜੇ ਤੇ ਕੰਮ ਵਾ ਐਡੇ ਐਡੇ ਵਧਾ ਲਓ, ਹੱਦ ਹੀ ਲੈ ਗਈ ਉਹਦੇ ਵਾਲੀ ਜਮਾਂ।
ਬਸ ਦੇਖ ਮਾਂ, ਗੱਲ ਸਿੱਧੀ ਜਿਹੀ ਆ ਮੇਰੇ ਕੋਲ ਤਾਂ। ਪੇਪਰ ਉਹ ਕਹਿੰਦੇ ਅਸੀਂ ਇੱਕ ਅੱਧੇ ਦਿਨ ਚ ਭੇਜ ਦਿਆਂਗੇ, ਤੇ ਮੈਂ ਤਾਂ ਉਹ ਕੁੜੀ ਨਾਲ ਗੱਲ ਕਰ ਰੱਖੀ ਹੈਗੀ, ਮੈਂ ਤਾਂ ਹੁਣ ਉੱਥੇ ਵਿਆਹ ਕਰਾਉਂਗਾ। ਤੇ ਇਹ ਨਾ ਹੋਵੇ ਨਾਲੇ ਵੀ ਉਹ ਕੁੜੀ ਨਾਲ ਵੀ ਤੂੰ ਕਿਸੇ ਗੱਲ ਤੇ ਤਾਨੇ ਮਿਹਣੇ ਦੇਈ ਜਾਵੇਂ, ਉਹਦਾ ਕੋਈ ਕਸੂਰ ਨਹੀਂ ਹੈਗਾ ਹੁਣ।
ਚੱਲ ਉਹ ਤਾਂ ਤੂੰ ਮੈਂ ਤਾਂ ਉਹਨੂੰ ਕੁਛ ਨਹੀਂ ਕਹਿਣਾ, ਮੈਂ ਤਾਂ ਕੀ ਕਹਿਣੀ ਐ, ਜਿਵੇਂ ਆਪਦਾ ਮਰਜ਼ੀ ਕਰ ਤੂੰ।
ਆਹੋ।
ਮੇਰੀ ਗੱਲ ਹੋਰ ਸੁਣ, ਫਿਰ ਵੀ ਊਂ ਫਿਰ ਖਰਚਾ ਖੁਰਚਾ ਤਾਂ ਨਹੀਂ ਮੰਗਦੇ? ਮੈਂ ਘਰੋਂ 1 ਰੁਪਈਆ ਨੀ ਦਿੰਦੀ ਜਿੰਨਾ ਚਿਰ ਮੇਰੇ ਨਾਂ ਵਾਹਣ ਹੈ।
ਖਰਚਾ ਮੈਂ
ਕੱਲ ਨੂੰ ਐ ਨਾ ਹੋਵੇ ਉਹ ਜੇ ਤਲਾਕ ਦਿੰਦੀ ਹੈ ਵੀ ਕੋਈ ਪੈਸੇ ਧਰੋ ਸਾਡੇ।
ਖਰਚੇ ਨੂੰ ਮੇਰੇ ਨਾਂ ਕੀ ਆ? ਘਰ ਮੇਰੇ ਨਾਂ ਨਹੀਂ ਹੈਗਾ, ਜ਼ਮੀਨ ਮੇਰੇ ਨਾਂ ਨਹੀਂ ਹੈਗੀ, ਖਰਚਾ ਕਾਹਦਾ ਦੇਊਂਗਾ ਮੈਂ? ਮੈਂ ਤਾਂ ਕਹਿ ਦੂੰ ਭਾਈ ਮੇਰੇ ਨਾਂ ਤਾਂ ਹੈ ਹੀ ਨਹੀਂ ਕੁਛ।
ਆਏ ਆ ਨਾ ਫਿਰ। ਆਹੋ, ਮੈਂ ਨੀ ਵਾਹਣ ਵੂਹਣ ਨਾ ਲਵਾਉਂਦੀ ਹਜੇ।
ਕੋਈ ਨਾ, ਨਾ ਲਵਾਈ, ਮੈਂ ਤਾਂ ਆਪ ਹੀ ਨਹੀਂ ਚਾਹੁੰਦਾ ਵੀ ਉੱਧਰ ਕੋਈ ਖਰਚੇ ਵਾਲੀ ਚੀਜ਼ ਜਾਵੇ।
ਹੂੰ।
ਕੀ ਆ, ਕੱਲ ਨੂੰ ਖਰਚਾ ਮੰਗ ਕੇ ਬਹਿ ਜੇ। ਆਪਣੇ ਕਿਹੜਾ ਕੋਈ ਜਵਾਕ ਜੱਲਾ ਸੀ? ਚੰਗਾ ਹੀ ਹੋਇਆ ਫਿਰ ਜਿਹੜਾ ਜੇ ਜਵਾਕ ਹੁੰਦਾ ਫਿਰ ਉਦੋਂ ਵੀ ਕੰਮ ਵੱਡਾ ਹੀ ਹੋ ਜਾਂਦਾ।
ਕੋਈ ਨਾ, ਬਸ ਜਿਹੜਾ ਕੁਛ ਹੋਣਾ ਸੀਗਾ ਹੋ ਗਿਆ, ਮਿੱਟੀ ਪਾ ਹੁਣ ਤੇ ਅੱਗੇ ਦੇ ਦੇਖਦੇ ਆ ਕੀ ਬਣਦਾ।
ਫਿਰ ਹੁਣ ਤੇਰੇ ਕੀ ਸਕੀਮ ਆ?
ਬਸ ਸਕੀਮ ਕੀ ਹੋਣੀ ਸੀ, ਮੈਂ ਤਾਂ ਕੁੜੀ ਨਾਲ ਗੱਲ ਕਰ ਲਈ, ਬਸ ਉਹ ਦੇਖਦੇ ਆ ਆਪਦੇ ਘਰੇ ਗੱਲਬਾਤ ਕਰ ਲੂਗੀ ਤੇ ਸਾਰਾ ਕੁਝ ਠੀਕ ਹੀ ਹੋ ਜੂ ਬਸ ਹੁਣ ਤਾਂ।
ਚੱਲ ਦੇਖ ਲਈ।
ਚੰਗਾ।
ਲੈ, ਮੈਂ ਐਂ ਸੋਚ ਕਰੀ ਜਾਂਦੀ ਆਂਗੀ, ਮੈਨੂੰ ਤਾਂ ਐਂ ਹੋ ਗਿਆ ਸੀ ਵੀ ਖਾਨੀ ਕੋਈ ਲੱਪੜ ਲੁੱਪੜ ਮਾਰੇ ਤੇ ਕੋਈ ਮਾੜਾ ਮੋਟਾ, ਉਹਨੇ ਤਲਾਕ ਤਾਂ ਹੀ ਗੱਲ ਪਹੁੰਚਾਤੀ। ਚੱਲ ਕੋਈ ਨਾ, ਫਿਰ ਮੇਰੇ ਪੁੱਤ ਦਾ ਤਾਂ ਚੱਲ ਫਿਰ ਕਿਹੜਾ ਰੋਟੀ ਪੱਕਦੀ ਨਹੀਂ ਹੋਣੀ, ਘਰ ਤਾਂ ਵੱਜ ਹੀ ਜਾਊਗਾ। ਪਰ ਉਹ ਇੱਕ ਨਾ ਇੱਕ ਦਿਨ ਜ਼ਰੂਰ ਪਛਤਾਊਗੀ। ਮੈਂ ਤਾਂ ਮੂਹਰੇ ਉਹਦੇ ਧੰਦੇ ਕਰਦੀ ਸੀ। ਹੋ ਬਾਹਲੀ ਗਰਮੀ ਹੋ ਰਹੀ, ਭੋਰਾ ਨਹੀਂ ਹਵਾ ਹੈਗੀ। ਨੀ ਕੋਮਲ, ਕੋਮਲ।
ਹਾਂਜੀ ਬੇਬੇ।
ਉਰੇ ਆ ਪੁੱਤ ਮਾੜਾ ਜਿਹਾ ਮੇਰੇ ਕੋਲੇ।
ਹਾਂਜੀ ਬੇਬੇ, ਆ ਗਏ ਤੁਸੀਂ?
ਹਾਂ, ਆ ਗਈ। ਹੋ ਠੀਕ ਹੈ?
ਹਾਂ ਹਾਂ ਬੇਬੇ, ਠੀਕ ਆ, ਵਧੀਆ।
ਤੇ ਤੂੰ ਗਈ ਨੀ ਅੱਜ ਕੰਮ ਤੇ?
ਬੇਬੇ ਅੱਜ ਬਸ ਨਾ ਤਬੀਅਤ ਨਹੀਂ ਸਹੀ ਸੀਗੀ ਮੇਰੀ, ਬੁਖਾਰ ਜਿਹਾ ਹੋ ਗਿਆ ਸੀ ਮੈਨੂੰ ਰਾਤ, ਤਾਂ ਕਰਕੇ।
ਅੱਛਾ, ਕੀ ਕਰਿਆ ਈ?
ਕੁਛ ਨਹੀਂ ਬੇਬੇ, ਬਸ ਉਹ ਕੱਪੜੇ ਜਿਹੇ ਪਏ ਸੀਗੇ ਧੋਣ ਵਾਲੇ, ਉਹ ਧੋ ਕੇ ਆਈ ਆ।
ਪੁੱਤ, ਮੈਂ ਤੈਨੂੰ ਇੱਕ ਗੱਲ ਹੋਰ ਆਂਹਦੀ ਸੀ।
ਹਾਂਜੀ।
ਮੈਂ ਤੈਨੂੰ ਹੋਰ ਹੀ ਸੋਚ ਖੜੀ ਹੋ ਗਈ, ਮੈਂ ਹੈ ਨਹੀਂ ਸੀ। ਤੂੰ ਸੱਚੋ ਸੱਚ ਦੱਸ ਵੀ ਪਹਿਲਾਂ ਸਾਡੇ ਘਰੇ ਗੱਲ ਕੀ ਹੋਈ ਹੈ?
ਗੱਲ ਉਹ ਦੀਦੀ ਵਾਲੀ?
ਹਾਂ।
ਉਹ ਤਾਂ ਨਾ ਬੇਬੇ, ਮੈਂ ਤੁਹਾਨੂੰ ਗੱਲ ਦੱਸਦੀ ਆ ਕੀ ਗੱਲ ਹੋਈ। ਵੀਰਾ ਆਇਆ ਸੀ ਮੇਰੇ ਕੋਲੇ, ਪ੍ਰਗਟ ਆਪਣਾ ਵੱਡਾ, ਤੇ ਕਹਿੰਦਾ ਵੀ ਕੁੜੀਏ ਤੂੰ ਕਿਰਾਇਆ ਨਹੀਂ ਦਿੱਤਾ ਹੈਗਾ।
ਹੂੰ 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 ਅੱਛਾ।
ਮਹਾ ਵੀਰੇ ਮੈਂ 2 ਮਹੀਨਿਆਂ ਦਾ ਕਿਰਾਇਆ ਮਹਾ ਮੈਂ ਦੇਤਾ, ਦੀਦੀ ਨੂੰ ਫੜਾਤਾ ਮੈਂ।
ਹੂੰ।
ਤੈਨੂੰ ਪਤਾ ਬੇਬੇ ਮੈਂ ਫੜਾ ਦਿੰਦੀ ਆ ਨਾਲ ਦੀ ਨਾਲ ਪੈਸੇ।
ਪਤਾ ਹੀ ਸੀ ਪੁੱਤ ਮੈਨੂੰ, ਹੁਣ ਕਿੱਦਾਂ ਦੀ ਰਹਿਣੀ ਐ।
ਠੀਕ ਹੈ ਤੇ ਬੇਬੇ ਮੈਂ ਪਹਿਲਾਂ ਹੀ ਦੇਤੇ ਸੀ 2 ਮਹੀਨਿਆਂ ਦੇ ਪੈਸੇ।
ਹੂੰ।
ਤੇ ਦੀਦੀ ਮੈਨੂੰ ਆ ਕੇ ਕਹਿੰਦੀ ਹਾਂ ਹਾਂ, ਕਹਿੰਦੀ ਤੂੰ ਤਾਂ ਪੈਸੇ ਨਹੀਂ ਦਿੱਤੇ ਹੈਗੇ।
ਅੱਛਾ।
ਮੈਂ ਕਿਹਾ ਦੀਦੀ ਮੈਂ ਪੈਸੇ ਦੇਤੇ ਸੀ, ਝੂਠ ਕਾਹਤੋਂ ਬੋਲੀ ਜਾਂਦੇ ਹੋ?
ਹੂੰ।
ਤੈਨੂੰ ਪਤਾ ਮੈਂ ਕੁਛ ਨਹੀਂ ਕਿਹਾ ਹੈਗਾ।
ਹੂੰ।
ਬੇਬੇ ਲੈਂਦੀ ਨੇ ਹਾਕਣ ਤੱਕ ਨਹੀਂ ਕਰੀ, ਮੇਰੇ ਥੱਪੜ ਮਾਰਿਆ।
ਅੱਛਾ, ਤੇਰੇ ਮਾਰਿਆ?
ਹਾਂ, ਮੇਰੇ ਥੱਪੜ ਮਾਰਿਆ ਤੇ ਮਗਰੋਂ ਵੀਰਾ ਆਇਆ ਉਹਨੇ।
ਮੈਨੂੰ ਤਾਂ ਖੈਰ ਦੱਸ ਸਾਰੀ ਗੱਲ ਪ੍ਰਗਟ ਨਹੀਂ ਦਿੱਤੀ, ਕਹਿੰਦਾ ਉਹ ਕੁੜੀ ਦੇ ਲੱਪੜ ਮਾਰਿਆ।
ਹਾਂ।
ਮੈਂ ਆਖਿਆ, ਮੈਂ ਕਿਹਾ ਚੱਲ ਮੈਂ ਕੋਮਲ ਨੂੰ ਵੀ ਪੁੱਛਾਂ, ਮੈਨੂੰ ਯਕੀਨ ਨਹੀਂ ਸੀ।
ਬੇਬੇ ਮੈਂ ਤਾਂ ਇਹ ਗੱਲ ਕਰਦੀ ਆ, ਦੇਖ ਪਹਿਲਾਂ ਘਰੇ ਦੇਖ ਚੋਰੀ ਹੋ ਗਈ, ਠੀਕ ਹੈ?
ਹਾਂ।
ਬੇਬੇ ਦੇਖ ਮੈਂ ਕਰੀ ਨਹੀਂ ਹੈਗੀ, ਫਿਰ ਵੀ ਮੇਰੇ ਸਿਰ ਇਲਜ਼ਾਮ ਲਾਇਆ, ਮੈਂ ਫਿਰ ਵੀ ਤੁਹਾਨੂੰ 5000 ਰੁਪਏ ਦਿੱਤਾ।
ਉਹਨੇ ਕੋਈ ਪਲਾਨ ਹੀ ਆਪ ਬਣਾਇਆ ਸੀ ਪੁੱਤ। ਅਸਲ ਉਹਨੇ ਰਹਿਣ ਦੀ ਵਾਰੀ ਨੇ ਵੀ ਇੱਥੇ ਵੀ ਮੈਂ ਰਹਿਣਾ ਨਹੀਂ। ਉਹ ਤੇਰੇ ਤੇ ਤਾਂ ਉਹੀ ਇਲਜ਼ਾਮ ਲਾਉਂਦੀ ਸੀ, ਹੁਣ ਪਤਾ ਲੱਗਦਾ ਉਹਦੇ ਕਰਤੂਤਾਂ ਦਾ।
ਦੇਖ ਬੇਬੇ, ਨਾ ਤਾਂ ਦੇਖ ਇਹੋ ਜਿਹਾ ਕੁਛ ਪਹਿਲਾਂ ਕਰਿਆ ਚੋਰੀ ਚਕਾਰੀ ਵਾਲਾ, ਨਾ ਹੁਣ ਮੈਂ ਕਰਾਂ ਤੇ ਨਾ ਹੀ ਲੋੜ ਹੈ।
ਹੂੰ।
ਤੇ ਬੇਬੇ ਉਹ ਤੋਂ ਮੈਨੂੰ ਕੀ ਤਕਲੀਫ ਹੋਣੀ ਸੀ, ਮੈਂ ਤਾਂ ਕਿਰਾਇਆ ਦੇ ਕੇ ਉਰੇ ਰਹਿਣਾ ਸੀ।
ਹਾਂ।
ਮੈਂ ਕਿਰਾਇਆ ਟਾਈਮ ਤੇ ਦੇਈ ਜਾਂਦੀ ਹਾਂ, ਮੈਂ ਉਰੇ ਰਹੀ ਜਾਂਦੀ ਹਾਂ।
ਅੱਛਾ, ਫਿਰ ਤੇਰੇ ਲੱਪੜ ਮਾਰ ਗਈ।
ਮੇਰੇ ਬੇਬੇ ਮੇਰੇ ਥੱਪੜ ਮਾਰਿਆ, ਮੈਂ ਉਹਨੂੰ ਫੇਰ ਵੀ ਨਹੀਂ ਕੁਛ ਕਿਹਾ, ਮੈਂ ਕਿਹਾ ਚੱਲ ਵੱਡੀ ਹੈ ਕਾਹਦੇ ਵਾਸਤੇ। ਉਧਰੋਂ ਵੀਰੇ ਨੇ ਦੇਖ ਲਿਆ, ਵੀਰੇ ਨੇ ਲੈਂਦੇ ਨੇ ਉਹਦੇ ਥੱਪੜ ਮਾਰੇ।
ਇੰਨੇ ਕੁ ਚ ਨਾ ਕਹਿੰਦੀ ਹਾਂ ਹਾਂ, ਕਹਿੰਦੀ ਮੈਂ ਤਾਂ ਉਰੇ ਰਹਿੰਦੀ, ਜਾਂ ਤਾਂ ਉਹ ਕੁੜੀ ਰਹੂਗੀ ਜਾਂ ਮੈਂ ਰਹੂੰਗੀ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਫਿਰ ਮੈਂ ਵਗ ਜਾਂਦੀ ਹਾਂ। ਕਹਿੰਦਾ ਤੂੰ ਕਿੱਥੇ ਜਾਣਾਗਾ, ਫਿਰ ਉਹ ਆਪ ਹੀ ਵਗ ਗਈ। ਵੀਰੇ ਨੇ ਤਾਂ ਕੁਛ ਕਿਹਾ ਵੀ ਨਹੀਂ ਹੈਗਾ ਉਹਨੂੰ, ਉਹਨੇ ਤਾਂ ਗੱਲ ਹੀ ਨਹੀਂ ਸੁਣੀ ਹੈਗੀ ਕਿਸੇ ਦੀ।
ਐ ਤਾਂ ਮੈਨੂੰ ਕਰਮਾ ਜਦੋਂ ਆਈ ਆਗੀ, ਮੈਂ ਤਾਂ 2 ਦਿਨ ਮੈਨੂੰ ਲੱਗ ਗਏ। ਮੈਨੂੰ ਕਿਹੜਾ ਪਤਾ ਸੀ ਜੇ ਮੰਗਰੇ ਫੋਨ ਲਾਉਂਦਾ ਮੁੰਡਾ ਜਾਂ ਜਿੱਦੇ ਲੜੇ ਸੀ ਮੈਨੂੰ ਉਦੀ ਦੱਸ ਦਿੰਦਾ, ਮੈਂ ਤਾਂ ਉਦੀ ਆ ਜਾਂਦੀ। ਇਹ ਤਾਂ ਪ੍ਰਗਟ ਦੀ ਭੂਆ ਨਾ ਢਿੱਲੀ ਜਿਹੀ ਹੋ ਰਹੀ ਸੀਗੀ, ਮੈਂ ਪਤਾ ਲੈਣ ਵਗ ਗਈ। ਮੈਂ ਕਿਹਾ ਜਦੋਂ ਚੱਲ ਘਰੇ ਕੰਮ ਵਾਲੀ ਹੈਗੀ ਆ, ਮੈਂ ਨਾ 2 ਦਿਨ ਹੋਰ ਬਹਿ ਜਾ। ਮੈਨੂੰ ਕਿਹੜਾ ਪਤਾ ਸੀ ਵੀ ਐਡਾ ਕੰਮ ਵੱਧ ਸਾਡੇ ਘਰੇ।
ਹੋਰ ਬੇਬੇ, ਆ ਦੋ ਦਿਨ ਫਿਰ ਮੈਂ ਹੀ ਬਣਾ ਕੇ ਦਿੱਤੀਆਂ ਨੇ ਵੀਰੇ ਹੋਰਾਂ ਨੂੰ ਰੋਟੀਆਂ।
ਸ਼ਰਮ ਲਾ ਰਹੀ ਸੱਚੀ ਉਹੀ ਗੱਲ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਪੁੱਤ, ਅਸਲ ਤਾਂ ਜਿੱਦੇ ਮੈਂ ਤੈਨੂੰ ਰੱਖ ਲਿਆ ਸੀ ਨਾ, ਦੇਖੋ ਉਹਦੀ ਕਿਚਰ ਵਿਚਰੀਆਂ ਕਰਦੀ ਸੀ ਉਹ। ਇਹ ਕੁਮਾਰੀ ਰੱਖ ਲਈ ਘਰੇ, ਆਏ ਬਾਹਰ ਲਿਆ, ਬਾਹਰ ਰੱਖ ਲਿਆ।
ਬੇਬੇ ਮੈਂ
ਕਿਰਾਏ ਨੂੰ ਵੀ ਮੈਨੂੰ ਅੰਦਰ ਵੜ ਕੇ ਕਹਿੰਦੀ ਮੈਂ ਲਊਂਗੀ ਕਿਰਾਇਆ। ਮੈਂ ਕਿਹਾ ਚੱਲ ਕੋਈ ਨਾ, ਉਹ ਜਾਣੇ।
ਬੇਬੇ
ਕੱਟਦੇ ਤੇ ਨਾ ਪੁੱਤ ਸੀ ਉਹਦੇ ਨਾਲ, ਮੈਂ ਤਾਂ ਨਾ ਬਸ ਜਿਵੇਂ ਇੱਕ ਚੋਰ ਦੀ ਮਾਂ ਕੋਠੀ 'ਚ ਮੂੰਹ, ਮੈਂ ਤਾਂ ਉਹਦੇ ਨਾਲ ਅੰਦਰ ਵੜ ਵੜ ਨੀਵੀਂ ਹੋ ਕੇ ਕੱਟਦੀ ਸੀ।
ਬੇਬੇ, ਮੈਂ ਤਾਂ ਉਹ ਗੱਲ ਕਰਦੀ ਆ ਵੀ ਜੇ ਇੰਨਾ ਹੀ ਹਨਾ ਵੀ ਮੇਰੇ ਕਰਕੇ ਘਰ ਖਰਾਬ ਹੁੰਦਾ ਸੀਗਾ, ਫਿਰ ਤੂੰ ਮੈਨੂੰ ਕਾਹਨੂੰ ਰੱਖਿਆ ਸੀ? ਮੈਂ ਤੈਨੂੰ ਪਹਿਲੀ ਇਹ ਗੱਲ ਕਹੀ ਸੀ ਵੀ ਆਪਦੇ ਨੂੰਹ ਪੁੱਤ ਨਾਲ ਗੱਲ ਕਰ ਲੈ।
ਪੁੱਤ ਪਤਾ ਹੀ ਨਹੀਂ ਸੀ। ਮੈਂ ਕਿਹਾ ਵੀ ਚੱਲ ਜਦੋਂ ਪਹਿਲਾਂ ਕਿਹੜਾ ਕਿਰਾਏਦਾਰ ਰਹਿੰਦੇ ਨਹੀਂ ਸੀ, ਉਦੋਂ ਵੀ ਰਹਿੰਦੇ ਸੀਗੇ। ਬਸ ਉਹੀ ਗੱਲ ਖਬਰ ਤੇਰੇ ਨਾਲ ਤਾਂ ਉਹਦੀ ਕੀ ਦੁਸ਼ਮਣੀ ਹੋ ਗਈ।
ਹਾਂ ਬੇਬੇ, ਨਾਲੇ ਮੈਂ ਤਾਂ ਕੁਛ ਕਿਹਾ ਵੀ ਨਹੀਂ। ਤੇ ਬੇਬੇ ਇੱਕ ਗੱਲ ਹੋਰ ਵੀ ਹੁਣ ਦੀਦੀ ਆਉਂਦੀ ਨਹੀਂ ਹੈਗੀ?
ਹੂੰ। ਪੁੱਤ ਉਹਦਾ ਤਲਾਕਾਂ ਦਾ ਹੀ ਕੰਮ ਵੱਧ ਗਿਆ।
ਅੱਛਾ।
ਤਲਾਕ ਦੇਊਂਗੀ ਕਹਿੰਦੀ।
ਤਲਾਕ ਤੱਕ? ਦੇਖੀ ਬੇਬੇ, ਮੈਂ ਨਹੀਂ ਦੇਖ ਕੁਛ ਕਿਹਾ ਹੈਗਾ, ਠੀਕ ਹੈ?
ਫਿਰ ਹੁਣ ਮੇਰਾ
ਕੱਲ ਨੂੰ ਐ ਨਾ ਕਹਿ ਦਿਓ ਵੀ ਭਾਈ ਦੇਖ ਤੇਰੇ ਕਰਕੇ ਸਾਡਾ ਘਰ ਖਰਾਬ ਹੋ ਗਿਆ। ਬੇਬੇ ਮੈਂ ਤਾਂ ਕੁਛ ਵੀ ਨਹੀਂ ਕਿਹਾ ਸੀ।
ਪੁੱਤ ਮੇਰੀ ਗੱਲ ਸੁਣ, ਤੈਨੂੰ ਮੈਂ ਕਿਉਂ ਕਹੂੰਗੀ? ਕੰਮ ਤਾਂ ਉਹਨੇ ਆਪਦੀ ਆਪ ਵਧਾਇਆ, ਠੀਕ ਹੈ ਨਾ? ਉਹਦਾ ਅਸਲ ਨਾ ਤਾਂ ਪ੍ਰਗਟ ਨੇ ਸਮਝਦੀ ਨਹੀਂ ਸੀ। ਸਮਾਂ ਸਾਰੀ ਗਲਤੀ ਮੇਰੀ ਹੋਈ ਸੀ ਜਿਹੜੀ ਮੈਂ ਉਹੀ ਗੱਲ ਮੁੰਡੇ ਦੇ ਉੱਤੋਂ ਦੀ ਹੋ ਕੇ ਤੇ ਮੈਂ ਕਹਿਤਾ ਮੈਂ ਕੋਈ ਨਾ ਦੇਖਣ ਗਏ ਉਹ ਤਾਂ ਪਸੰਦ ਕਰ ਲਈ, ਸੋਹਣੀ ਹੈਗਾ ਨਾ ਮੰਮੀ। ਉੱਥੇ ਦੇਖਣ ਗਿਆ ਨਹੀਂ ਨਾ ਨਹੀਂ ਆਨੰਦ ਦੇ ਤੇ। ਮੈਂ ਕਿਹਾ ਚੱਲ ਉਹੀ ਗੱਲ, ਚੱਲ ਜਵਾਕ ਦਾ ਘਰ ਵੱਜ ਗਿਆ। ਪਰ ਵੀ ਗਲਤੀ ਮੇਰੀ ਵੀ ਹੈ, ਮੈਂ ਹੁਣ ਇਹੀ ਪਛਤਾਉਂਦੀ ਸੀ ਵੀ ਜੇ ਉਹੀ ਗੱਲ ਮੈਂ ਮੁੰਡੇ ਦੀਆਂ ਮਿੰਨਤਾਂ ਨਾ ਕਰਦੀ ਨਾ ਵਧੀਆ ਹੁੰਦਾ ਉਦੋਂ। ਨਾ ਤਾਂ ਉਹੀ ਗੱਲ ਹੁਣ ਤਲਾਕਾਂ ਦਾ ਹੀ ਕੰਮ ਵੱਧ ਗਿਆ। ਤੈਨੂੰ ਤਾਂ ਮੈਂ ਕਹਿੰਦੀ ਨਹੀਂ, ਤੂੰ ਨਾ ਡਰ, ਤੂੰ ਨਾ ਡਰ ਪੁੱਤ।
ਚੱਲ ਕੋਈ ਗੱਲ ਨਹੀਂ ਬੇਬੇ, ਮੇਰਾ ਨਾ ਫੋਨ ਆਈ ਜਾਂਦਾ, ਮੈਂ ਨਾ ਮੇਰੀ ਮੰਮੀ ਨਾਲ ਗੱਲ ਕਰਨੀ ਹੈ।
ਕਰ ਲੈ, ਚੱਕ ਲੈ ਫੋਨ। ਤੂੰ ਨਾ ਡਰੀ ਮੇਰੀ ਧੀ।
ਕੋਈ ਨਹੀਂ ਬੇਬੇ।